ਜੀ ਸਤਿਕਾਰਯੋਗ ਸੱਜਣ ਸਾਥੀਓ, ਜਿਹੜੇ ਇਸ ਵੇਲੇ ਮੇਰੇ ਨਾਲ ਜੁੜੇ ਨੇ, Balbir Singh babbi ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਪਿੱਛੇ ਤੁਹਾਨੂੰ ਦਿਖਾਇਆ ਸੀ ਸ਼੍ਰੀ ਮਾਛੀਵਾੜਾ ਸਾਹਿਬ ਦੀ, ਜ਼ਿਲ੍ਹਾ ਲੁਧਿਆਣਾ ਦੀ ਸ਼੍ਰੀ ਮਾਛੀਵਾੜਾ ਸਾਹਿਬ ਦੀ ਇਤਿਹਾਸਕ ਧਰਤੀ ਸ਼੍ਰੀ ਮਾਛੀਵਾੜਾ ਸਾਹਿਬ, ਉਸ ਦੇ ਵਿੱਚ ਇੱਕ ਅਹਿਮ ਸ਼ਖਸੀਅਤ, ਸਾਹਿਤ ਸ਼ਖਸੀਅਤਾਂ ਦੇ ਵਿੱਚ ਬਹੁਤ ਉੱਚਾ ਨਾਂ, ਉੱਚਾ ਕੱਦ ਤੇ ਰਘਬੀਰ ਸਿੰਘ ਭਰਤ, ਮਾਸਟਰ ਰਘਬੀਰ ਸਿੰਘ ਭਰਤ, ਜਿਹੜੇ ਕਿ ਸਾਡੇ ਉਸਤਾਦਾਂ ਦੇ ਵੀ ਉਸਤਾਦ ਸਾਹਿਤਕਾਰ ਨੇ ਤੇ ਬਹੁਤੇ ਸੱਜਣ ਉਹਨਾਂ ਦੀਆਂ ਲਿਖਤਾਂ ਤੋਂ, ਉਹਨਾਂ ਦੇ ਸੁਭਾਅ ਤੋਂ ਸਾਰੇ ਜਾਣੂ ਨੇ। ਤੇ ਆਓ ਅੱਜ ਤੁਹਾਨੂੰ ਮਿਲਾਈਏ। ਤੇ ਇਸ ਵੇਲੇ ਮੈਂ ਉਹਨਾਂ ਦੇ ਘਰ ਮਾਛੀਵਾੜਾ ਸਾਹਿਬ ਦੇ ਵਿੱਚ ਪੁੱਜਿਆ ਤੇ ਆਓ ਮਾਸਟਰ ਜੀ ਨੂੰ ਮਿਲੀਏ। ਸਤਿ ਸ੍ਰੀ ਅਕਾਲ ਮਾਸਟਰ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਰਾਜੀ ਰਹੋ। ਰਾਜੀ ਰਹੋ।
ਤੁਹਾਨੂੰ ਤੇ ਸਾਥੀਓ, ਜਿਵੇਂ ਤੁਹਾਨੂੰ ਪਤਾ ਵੀ ਸਾਹਿਤਕ ਸ਼ਖਸੀ- ਸ਼ਖਸੀਅਤਾਂ ਦੇ ਨਾਮ ਹੇਠ ਆਪਾਂ ਨੇ ਇਹ ਜਿਹੜਾ ਪ੍ਰੋਗਰਾਮ ਸ਼ੁਰੂ ਕੀਤਾ, ਇਸੇ ਲੜੀ ਦੇ ਤਹਿਤ ਅੱਜ ਮਾਛੀਵਾੜਾ ਸਾਹਿਬ ਦੇ ਵਿੱਚ ਪੁੱਜੇ ਹਾਂ।
ਜੀ ਆਇਆਂ, ਜੀ ਆਇਆਂ ਨੂੰ।
ਤੇ ਜਿਵੇਂ ਮੈਂ ਪਹਿਲਾਂ ਤੁਹਾਨੂੰ ਕਹਿ ਚੁੱਕਿਆ ਕਿ ਮਾਸਟਰ ਰਘਬੀਰ ਸਿੰਘ ਭਰਤ ਜੀ ਜਿਹੜੇ ਸਾਹਿਤਕ ਸਫਾਂ ਦੇ ਵਿੱਚ ਕਿਸੇ ਦੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ, ਤੇ ਉਹਨਾਂ ਦੇ ਵਿਹੜੇ ਦੇ ਵਿੱਚ ਉਹਨਾਂ ਦੇ ਨਾਲ ਤੁਹਾਡੀ ਮੁਲਾਕਾਤ ਨਹੀਂ, ਮੈਂ ਉਹਨਾਂ ਤੋਂ ਅਸ਼ੀਰਵਾਦ ਲੈਣ ਪੁੱਜਾਂ। ਤੇ ਆਓ ਆਪਾਂ ਉਹਨਾਂ ਦਾ ਜਿਹੜਾ ਕਿਤਾਬੀ ਲਾਇਬ੍ਰੇਰੀ ਆ, ਕਿਤਾਬ ਘਰ ਹੈ, ਜਿੱਥੇ ਬੈਠ ਕੇ ਉਹਨਾਂ ਨੇ ਆਪਣੀ ਕਲਮ ਦੇ ਨਾਲ ਤਪੱਸਿਆ ਕੀਤੀ ਹੈ, ਤੇ ਉੱਥੇ ਆਪਾਂ ਤੁਹਾਨੂੰ ਸਾਰਿਆਂ ਨੂੰ ਦਿਖਾਉਂਦੇ ਆ ਤੇ ਤੁਸੀਂ ਚਿਹਰਾ ਪਛਾਣ ਲਿਆ। ਇਸ ਵੇਲੇ ਮਾਸਟਰ ਰਘਬੀਰ ਸਿੰਘ ਭਰਤ ਜੀ ਤੇ ਸਾਡੇ ਨਾਲ ਬਿਰਾਜਮਾਨ। ਤੇ ਮੈਨੂੰ ਤਾਂ ਸਮਝ ਨਹੀਂ ਆ ਰਹੀ ਕਿ ਇਹੋ ਜਿਹੀ ਮਹਾਨ ਸ਼ਖਸੀਅਤ ਦੇ ਨਾਲ ਮੈਂ ਕੀ ਗੱਲ ਕਰਾਂ, ਕਿੱਥੋਂ ਸ਼ੁਰੂ ਕਰਾਂ, ਪਰ ਫਿਰ ਵੀ ਇਹੋ ਜਿਹੇ ਅਦਬੀ ਕਲਮਕਾਰਾਂ ਦਾ ਸਤਿਕਾਰ ਕਰਨਾ ਸਾਡਾ ਮੁੱਢਲਾ ਫਰਜ਼ ਹੈ, ਜਿਨ੍ਹਾਂ ਤੋਂ ਸਮੇਂ-ਸਮੇਂ ਉੱਤੇ ਅਸ਼ੀਰਵਾਦ ਮਿਲਦਾ ਰਹਿੰਦਾ ਹੈ। ਮੈਂ ਪਹਿਲਾਂ ਹੀ ਇਹ ਦੱਸ ਰਿਹਾ ਦਰਸ਼ਕਾਂ ਨੂੰ ਕਿ ਜੇਕਰ ਮੈਂ ਆਪ ਜ਼ਿਆਦਾ ਸਵਾਲ ਜਵਾਬ ਕਰਾਂਗਾ ਤਾਂ ਫਿਰ ਜਿਹੜੀ ਗੱਲਬਾਤ ਹੈ ਉਹ ਸਹੀ ਨਹੀਂ ਹੁੰਦੀ, ਤੇ ਮੈਂ ਤਾਂ ਸਿਰਫ ਇੱਕ ਤੁਹਾਨੂੰ ਇਸ ਸ਼ਖਸੀਅਤ ਦੇ ਕੋਲ ਲੈ ਆਉਣ ਦਾ ਉਪਰਾਲਾ ਕੀਤਾ ਹੈ। ਤੇ ਆਪਾਂ ਵੱਧ ਤੋਂ ਵੱਧ ਜਿਹੜੀ ਗੱਲਬਾਤ ਆ ਉਹ ਮਾਸਟਰ ਜੀ ਸਤਿਕਾਰਯੋਗ ਰਘਬੀਰ ਭਰਤ ਜੀ ਉਹਨਾਂ ਦੇ ਨਾਲ ਕਰੀਏ। ਮਾਸਟਰ ਜੀ, ਮੇਰੇ ਵੱਲੋਂ ਤੁਹਾਨੂੰ ਤੇ ਸਾਰੇ ਹੀ ਅ, ਦਰਸ਼ਕ ਜਿਹੜੇ ਦੇਖ ਰਹੇ ਨੇ, ਸਾਰਿਆਂ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਭ ਤੋਂ ਪਹਿਲਾਂ ਤਾਂ ਮੈਂ ਬਲਬੀਰ ਬੱਬੀ ਜੀ ਦਾ ਸਾਡੇ ਗ੍ਰਹਿ ਆਉਣ ਦਾ ਬਹੁਤ ਧੰਨਵਾਦੀ ਹਾਂ, ਬਹੁਤ ਇਹਨਾਂ ਦਾ ਸਵਾਗਤ ਕਰਦਾ, ਅਮਰਤ ਬੇਟੇ ਦਾ ਵੀ ਸਵਾਗਤ ਕਰਦਾ ਜਿਨ੍ਹਾਂ ਨੇ ਮੈਨੂੰ ਇਹ ਮਾਣ ਬਖਸ਼ਿਆ, ਜਿਨ੍ਹਾਂ ਨੇ ਮੇਰੀ ਇੰਟਰਵਿਊ ਕਰਨੀ ਹੈ। ਮੈਨੂੰ ਅੱਜ ਬਹੁਤ ਖੁਸ਼ੀ ਹੋਈ ਹੈ, ਜ਼ਿੰਦਗੀ ਅੱਜ ਬਹੁਤ ਸੁਹਾਵਣਾ ਦਿਨ ਹੈ, ਬਹੁਤ ਹੀ ਖੁਸ਼ਕਿਸਮਤ ਵਾਲਾ ਦਿਨ ਹੈ ਜਦੋਂ ਮੇਰੇ ਘਰ ਬੱਬੀ ਜੀ ਪਧਾਰੇ ਨੇ, ਅਮਰ ਜੀ ਪਧਾਰੇ, ਇਹਨਾਂ ਬੇਟੇ ਅਮਰਤ ਵੀ ਪਧਾਰੇ ਨੇ। ਮੈਂ
ਦੇਖੋ ਮਾਸਟਰ ਜੀ, ਇਹ ਸਾਡਾ ਜਿਹੜਾ ਫਰਜ਼ ਹੈ, ਤੁਸੀਂ ਸਾਡੇ ਬਜ਼ੁਰਗੋਂ, ਉਸਤਾਦ ਹੋ, ਕਲਮਕਾਰ ਹੋ, ਜਿਨ੍ਹਾਂ ਤੋਂ ਦੇਖ ਕੇ ਸਿੱਖ ਕੇ ਤੁਹਾਡੀਆਂ ਲਿਖਤਾਂ ਦੇ ਨਾਲ ਜੁੜ ਕੇ ਅਸੀਂ ਮਾੜੀ ਮੋਟੀ ਕਲਮ ਜਿਹੜੀ ਉਠਾਉਣ ਦਾ ਯਤਨ ਕੀਤਾ ਹੈ। ਤੇ ਦਰਸ਼ਕੋ, ਇਹ ਜਗ੍ਹਾ ਸ਼੍ਰੀ ਮਾਛੀਵਾੜਾ ਸਾਹਿਬ ਤੇ ਇਸ ਦੇ ਨਾਲ ਹੀ ਥੋੜਾ ਅੱਗੇ ਜਾ ਕੇ ਗੁਰੂ ਗੋਬਿੰਦ ਸਿੰਘ ਮਾਰਗ ਦੇ ਉੱਪਰ ਇਹ ਸੜਕ ਚੜ੍ਹਦੀ ਹੈ, ਜਿਹਦੇ ਵਿੱਚ ਪੌਤ, ਮਾਜਰਾ, ਰਤੀਪੁਰ ਪਿੰਡ ਨੇ। ਤੇ ਮਾਸਟਰ ਜੀ ਹੁਣਾਂ ਦਾ ਜਿਹੜਾ ਜਨਮ ਸਥਾਨ ਹੈ ਉਹ ਪਿੰਡ ਸਹਿਜੋ ਮਾਜਰਾ ਹੈ। ਤੇ ਅਗਲੀ ਜਿਹੜੀ ਗੱਲਬਾਤ ਹੈ, ਜਿਵੇਂ ਪਹਿਲਾਂ ਕਿਹਾ ਕਿ ਮੈਂ ਗੱਲ ਘੱਟ ਕਰਨੀ ਹੈ, ਤੇ ਮਾਸਟਰ ਜੀ ਤੁਸੀਂ ਆਪਣੀ ਮੁੱਢਲੀ ਜਿਹੜੀ ਜਾਣਕਾਰੀ ਜੋ ਵੀ ਹੈ, ਪਿੰਡ ਦਾ ਮੈਂ ਸਹਿਜੋ ਮਾਜਰਾ ਦੱਸ ਦਿੱਤਾ, ਮਾਤਾ ਪਿਤਾ ਜੀ, ਪਰਿਵਾਰ ਬਾਰੇ, ਤੇ ਉਸ ਤੋਂ ਬਾਅਦ ਤੁਹਾਡਾ ਅਧਿਆਪਨ ਦਾ ਜਿਹੜਾ ਪੁਰਾਣੇ ਸਮੇਂ ਦੇ ਵਿੱਚ ਜੋ ਜੋ ਵੀ ਹੈ ਉਹ ਤੁਸੀਂ ਆਪ ਬਿਆਨ ਕਰੋ
ਮੈਂ ਕਿੱਥੋਂ ਗੱਲ ਸ਼ੁਰੂ ਕਰਾਂ, ਕਿੱਥੋਂ ਇਸ ਗੱਲ ਨੂੰ ਆਰੰਭ ਕਰੀਏ। ਸਭ ਤੋਂ ਪਹਿਲਾਂ ਮੈਂ ਆਪਣੇ ਆਪ ਨੂੰ ਕੋਈ ਮਹਾਨ ਨਹੀਂ ਸਮਝਦਾ, ਕੋਈ ਮੇਰੀ ਐਡੀ ਬਹੁਤੀ ਪ੍ਰਾਪਤੀ ਨਹੀਂ ਹੈਗੀ, ਸਿਰਫ ਕਿ ਸਾਧਨਾ ਜ਼ਰੂਰ ਹੈ। ਮੈਂ ਤਿੰਨ ਖੇਤਰਾਂ, ਜੀਵਨ ਦੇ ਤਿੰਨ ਖੇਤਰ ਮੰਨਦਾ। ਇੱਕ ਮੇਰਾ ਸਾਹਿਤਕ ਖੇਤਰ ਹੈ, ਇੱਕ ਮੇਰਾ ਵਿੱਦਿਅਕ ਖੇਤਰ ਹੈ ਜਿਹਨੂੰ ਅਧਿਆਪਕੀ ਸਫ਼ਰ ਵੀ ਮੈਂ ਕਹਿ ਲੈਂਦਾ ਹੁੰਦਾ, ਤੀਜਾ ਮੇਰਾ ਪਰਿਵਾਰਕ ਲਾਈਫ।
ਜੀ।
ਜਦੋਂ ਮੈਂ ਤਿੰਨਾਂ ਇਹਨਾਂ ਪਾਰਟਾਂ ਦਾ, ਤਿੰਨਾਂ ਹਿੱਸਿਆਂ ਦਾ ਮੁਲਾਂਕਣ ਕਰਦਾ ਤਾਂ ਮੈਨੂੰ ਇਸ ਤਰ੍ਹਾਂ ਲੱਗਦਾ ਹੈ ਵੀ ਜਿਹੜਾ ਮੇਰਾ ਅਧਿਆਪਨ ਕਾਰਜ ਹੈ ਜਾਂ ਜਿਹੜਾ ਮੇਰਾ ਅਧਿਆਪਕੀ ਸਫ਼ਰ ਹੈ, ਉਹਦੇ ਮੈਨੂੰ ਕਾਫੀ ਸਫਲਤਾ ਮਿਲੀ ਹੈ।
ਜੀ।
ਮੈਂ ਸੱਤ ਬਟਾ ਦਸ ਉੱਥੇ ਨੰਬਰ ਉਹਦੇ ਲਾਉਂਦਾ, ਅਤੇ ਬਾਕੀ ਜਿਹੜਾ ਸਾਹਿਤਕ ਪ੍ਰੋਗਰਾਮ ਹੈ, ਸਾਹਿਤਕ ਸਫ਼ਰ ਹੈ, ਉਹਦੇ ਵਿੱਚ ਵੀ ਬਹੁਤੀ ਐਡੀ ਪ੍ਰਾਪਤੀ ਨਹੀਂ ਹੋਈ, ਪਰ ਫਿਰ ਵੀ ਬਲਬੀਰ ਬੱਬੀ ਜੀ ਜਾਂ ਹੋਰ ਮੇਰੇ ਜਿਹੜੇ ਸਤਿਕਾਰਯੋਗ ਪਾਠਕ ਨੇ ਜਾਂ ਸਤਿਕਾਰਯੋਗ ਮੇਰੇ ਆਲੋਚਕ ਨੇ, ਉਹਨਾਂ ਨੇ ਮੈਨੂੰ ਇਸ ਗੱਲ ਦਾ ਮਾਣ ਬਖਸ਼ਿਆ ਅਤੇ ਮੈਂ ਉੱਥੇ ਸੋਚਦਾ ਚਲੋ ਮੈਨੂੰ ਪੰਜ ਪਰਸੈਂਟ ਨੰਬਰ ਉੱਥੇ ਆ ਜਾਣੇ ਨੇ, ਪੰਜਾਹ ਪਰਸੈਂਟ।
ਨਹੀਂ ਮਾਸਟਰ, ਜਿਹੜੀ ਤੁਸੀਂ ਵਾਰ-ਵਾਰ ਕਹਿ ਰਹੇ ਹੋ ਨਾ ਵੀ ਪ੍ਰਾਪਤ ਨਹੀਂ, ਇਹ ਗੱਲ ਨਾ ਕਹੋ, ਕਿਉਂਕਿ ਮੈਂ ਜਿਵੇਂ ਪਹਿਲਾਂ ਹੀ ਗੱਲ ਕੀ ਕਰਕੇ ਹਟਿਆ, ਉਸ ਮਾਮਲੇ ਦੇ ਵਿੱਚ ਜਿਹੜਾ ਕੁਝ ਤੁਸੀਂ ਸਾਹਿਤਕ ਖੇਤਰ ਦੇ ਵਿੱਚ ਕੀਤਾ ਹੈ ਤੇ ਉਹਨਾਂ ਬਾਰੇ ਮੈਨੂੰ ਖੁਦ, ਮੈਂ ਤੁਹਾਡੇ ਬਹੁਤ ਦੇਰ ਤੋਂ ਤੁਹਾਡੇ ਨਾਲ ਜੁੜਿਆ ਹੋਇਆ ਹਾਂ, ਉਨੀ ਜਾਣਕਾਰੀ ਨਹੀਂ, ਪਰ ਜਿਹੜਾ ਕੁਝ ਤੁਸੀਂ ਆਲੋਚਨਾ ਪੱਖ ਤੋਂ, ਸਾਹਿਤ ਪੱਖ ਤੋਂ ਵੱਡੇ ਵੱਡੇ ਅਦਾਰਿਆਂ ਦੇ ਨਾਲ ਜੁੜੇ ਹੋ ਤੇ ਉਸ ਮਾਮਲੇ ਦੇ ਵਿੱਚ ਤੁਸੀਂ ਬੜੀਆਂ ਲਿਖਤਾਂ ਨੇ, ਪਾਕਿਸਤਾਨ ਦੇ ਵਿੱਚ ਵੀ ਤੁਹਾਡੀਆਂ ਜਿਹੜਾ ਅਨੁਵਾਦ ਆ ਤੁਸੀਂ ਉਧਰਲੇ ਪਾਸੇ ਵੀ ਸ਼ੁਰੂ ਕੀਤਾ, ਹੁਣ ਵੀ ਤੁਸੀਂ ਤਾਜ਼ਾ ਜਿਹੜਾ ਹੈਗਾ ਉਹ ਕੀਤਾ। ਤੇ ਪਹਿਲਾਂ ਥੋੜੀ ਜਿਹੀ ਸਰੋਤਿਆਂ ਨੂੰ ਜਾਣਕਾਰੀ ਦਿਓ ਜੀ ਵੀ ਜਿਵੇਂ ਪਿੰਡ ਸਹਿਜੋ ਮਾਜਰਾ ਮਾਤਾ ਪਿਤਾ ਜੀ ਦਾ, ਉਸ ਤੋਂ ਬਾਅਦ ਤੁਹਾਡੀ ਮੁੱਢਲੀ ਸਿੱਖਿਆ, ਫਿਰ ਅਧਿਆਪਨ ਕਾਰਜ ਕਦੋਂ ਸ਼ੁਰੂ ਕੀਤਾ?
ਮੇਰਾ ਜਨਮ ਸਹਿਜੋ ਮਾਜਰੇ ਪਿੰਡ ਵਿੱਚ ਅੱਠ ਇੱਕ ਉਨਤਾਲੀ ਨੂੰ ਹੋਇਆ। ਪਿਤਾ ਜੀ ਸਰਦਾਰ ਪਰਸਾ ਸਿੰਘ, ਮਾਤਾ ਹਰਭਜਨ ਕੌਰ।
ਠੀਕ
ਇੱਕ ਮੇਰਾ ਕਿਰਤੀ ਪਰਿਵਾਰ ਸੀਗਾ, ਜਿਹੜੇ ਬਹੁਤ ਮਿਹਨਤਕਸ਼ ਸੀ ਸਾਡਾ ਪਰਿਵਾਰ ਸੀਗਾ। ਉਹਨਾਂ ਨੇ ਆਪਣੇ ਜੋਖਮ ਝੱਲ ਕੇ ਸਾਨੂੰ ਪੜ੍ਹਾਇਆ ਲਿਖਾਇਆ ਤੇ ਆਪਣੇ ਕਿਰਤ ਨਾਲ ਜੁੜੇ ਰਹੇ। ਸੱਤਰ ਸਾਲ ਉਹਨਾਂ ਨੇ ਆਪਣੀ ਕਿਰਤ ਕਮਾਈ ਕੀਤੀ, ਸਿਲਾਈ ਦਾ ਕੰਮ ਕਰਦੇ ਸੀਗੇ ਤੇ ਮਾਛੀਵਾੜੇ ਉਹਨਾਂ ਦਾ ਬਹੁਤ ਉੱਘਾ ਨਾਂ ਹੈ, ਹੁਣ ਵੀ ਲੋਕ ਯਾਦ ਕਰਦੇ ਨੇ। ਉਹਨਾਂ ਨੇ ਉਹਨਾਂ ਵਰਗਾ ਕਾਰੀਗਰ ਹੋਣਾ ਜਾਂ ਸਿਲਾਈ ਦੇ ਕੰਮ ਵਿੱਚ ਮਾਹਰ ਹੋਣਾ ਬਹੁਤ ਮੁਸ਼ਕਲ ਹੈ। ਕੁਛ ਉਹਨਾਂ ਦੀ ਤਪੱਸਿਆ, ਕੁਛ ਉਹਨਾਂ ਦੇ ਸਾਡੇ ਆਦਰਸ਼, ਉਹਨਾਂ ਆਦਰਸ਼ਾਂ ਨੂੰ ਲੈ ਕੇ ਮੈਂ ਆਪਣੀ ਜ਼ਿੰਦਗੀ ਸ਼ੁਰੂ ਕੀਤੀ ਹੈ। ਤੇ ਮੈਂ ਮੁੱਢਲੀ ਜਿਹੜੀ ਤਾਲੀਮ ਹੈ, ਮੁੱਢਲੀ ਜਿਹੜੀ ਵਿੱਦਿਆ ਹੈ, ਲੋਅਰ ਮਿਡਲ ਸਕੂਲ ਪੁਆਧ ਸ਼ੁਰੂ ਕੀਤੀ ਸੀਗੀ। ਉੱਨੀ ਸੌ ਸੰਤਾਲੀ ਤੋਂ ਪਹਿਲਾਂ ਮੈਂ ਪੁਆਧ ਪੜ੍ਹਦਾ ਸੀਗਾ ਤੇ ਉੱਨੀ ਸੌ ਸੰਤਾਲੀ ਵਿੱਚ ਦੇਸ਼ ਦੀ ਵੰਡ ਹੋਈ, ਉਸ ਤੋਂ ਮਗਰੋਂ ਫਿਰ ਮੈਂ ਮਾਛੀਵਾੜੇ ਉੱਨੀ ਸੌ ਅਠਤਾਲੀ ਵਿੱਚ ਪੰਜਵੀਂ ਜਮਾਤ ਦਾਖਲ ਹੋਇਆ।
ਜੀ।
ਉਸ ਤੋਂ ਮਗਰੋਂ ਉੱਨੀ ਸੌ ਚੁਰੰਜਾ ਵਿੱਚ ਮੈਂ ਮੈਟ੍ਰਿਕ ਪਾਸ ਕੀਤੀ ਮਾਛੀਵਾੜਾ ਹਾਈ ਸਕੂਲ ਤੋਂ। ਖੁਸ਼ਕਿਸਮਤੀ ਦੀ ਗੱਲ ਹੈ ਮੈਂ ਇੱਥੋਂ ਹੀ ਵਿੱਦਿਆ ਪ੍ਰਾਪਤ ਕੀਤੀ। ਇੱਥੇ ਮੈਂ ਲਗਭਗ ਸਾਰੀ ਉਮਰ ਇੱਥੇ ਪੜ੍ਹਾਇਆ ਇਸੇ ਸਕੂਲ 'ਚ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮਾਛੀਵਾੜਾ, ਹੁਣ ਸ਼ੰਕਰ ਦਾ ਡਾਕਟਰ ਸ਼ੰਕਰ ਦਾ ਸਕੂਲ ਸੀਨੀਅਰ ਸੈਕੰਡਰੀ ਸਕੂਲ ਇਹਦਾ ਨਾਂ ਹੈ। ਤੇ ਇੱਥੋਂ ਹੀ ਮੈਂ ਰਿਟਾਇਰਮੈਂਟ ਹੋਈ ਮੇਰੀ ਉੱਨੀ ਸੌ ਸਤਾਨਵੇਂ ਵਿੱਚ, ਇਕੱਤੀ ਇੱਕ ਉੱਨੀ ਸੌ ਸਤਾਨਵੇਂ।
ਇਹ ਤਾਂ ਦੇਖੋ ਮਾਸਟਰ ਜੀ ਉਹਨਾਂ ਨੇ ਆਪਣੀ ਜਾਣਕਾਰੀ ਦਿੱਤੀ, ਮੈਂ ਇੱਕ ਵਿੱਚੋਂ ਹੀ ਥੋੜੀ ਜਿਹੀ ਗੱਲ ਕਰ ਰਿਹਾ ਕਿ ਜਿਵੇਂ ਇਹਨਾਂ ਨੇ ਕਿਹਾ ਕਿ ਮਾਛੀਵਾੜਾ ਫਿਰ ਇਹਨਾਂ ਨੇ ਆਪਣਾ ਇੱਥੇ ਰਿਹਾਇਸ਼ ਬਣਾਈ ਹੈ, ਉਸ ਤੋਂ ਬਾਅਦ ਪਿਤਾ ਜੀ ਉਹਨਾਂ ਦਾ ਅੱਗੇ ਸਿਲਾਈ ਦਾ ਕੰਮ ਕਾਰ ਸੀ ਸ਼ਹਿਰ ਦੇ ਵਿੱਚ। ਹੁਣ ਵੀ ਇਹਨਾਂ ਦੇ ਨਜ਼ਦੀਕੀ ਜਿਹੜੇ ਭਤੀਜੇ ਨੇ ਉਹ ਬਹੁਤ ਸੋਹਣਾ ਸਿਲਾਈ ਦੇ ਵਿੱਚ ਕੰਮ ਕਾਰ ਕਰਦੇ ਨੇ। ਅਗਲੀ ਗੱਲ ਜਿਹੜੀ ਇਹਨਾਂ ਨੇ ਕਿਹਾ ਮਾਛੀਵਾੜੇ ਦੇ ਵਿੱਚ ਪੜ੍ਹਾਇਆ ਤੇ ਮਾਛੀਵਾੜੇ ਸ਼ੰਕਰ ਦਾਸ ਸਕੂਲ ਦੀ ਗੱਲਬਾਤ ਕੀਤੀ ਹੈ, ਤੇ ਮੈਂ ਬੜੇ ਮਾਣ ਨਾਲ ਕਹਿਣਾ ਕਿ ਉਹੀ ਜਿਹੜੀ ਮਾਛੀਵਾੜਾ ਸਾਹਿਤ ਸਭਾ, ਉਹ ਮਾਛੀਵਾੜਾ ਸਾਹਿਤ ਸਭਾ ਲੰਮੇ ਪੁਰਾਤਨ ਸਾਹਿਤ ਸਭਾ ਦੇ ਵਿੱਚ ਆਉਂਦੀ ਹੈ। ਬੜੇ ਬੜੇ ਸਾਹਿਤਕਾਰ ਨੇ ਜਿਹੜੇ ਇੱਥੇ ਮਾਛੀਵਾੜਾ ਦੇ ਧਰਤੀ ਤੋਂ ਵੀ ਉੱਠੇ ਨੇ, ਤੇ ਉਸੇ ਸਾਹਿਤ ਸਭਾ ਦੇ ਵਿੱਚ ਮਾਸਟਰ ਜੀ ਹੁਣੀ ਹੁਣ ਵੀ ਹਰ ਮਹੀਨੇ ਤਕਰੀਬਨ ਤਕਰੀਬਨ ਹਾਜ਼ਰੀ ਹੈ ਜਿਹੜੀ ਉਹ ਭਰਦੇ ਨੇ। ਮੈਂ ਗੱਲ ਤਾਂ ਕਰ ਰਿਹਾ ਵੀ ਮਾਛੀਵਾੜੇ ਦੇ ਵਿੱਚ ਹੀ ਪੜ੍ਹੇ, ਮਾਛੀਵਾੜੇ ਵਿੱਚ ਅਧਿਆਪਨ ਕੀਤਾ ਤੇ ਸਾਹਿਤਕ ਜਿਹੜੀ ਗੱਲਬਾਤ ਆ ਉਹ ਵੀ ਸਾਹਿਤ ਸਭਾ ਦੇ ਵਿੱਚ ਅਸੀਂ ਇਹਨਾਂ ਦੇ ਕੋਲੋਂ ਸੁਣਦੇ ਹਾਂ। ਉਸ ਤੋਂ ਬਾਅਦ ਮਾਸਟਰ ਜੀ ਫਿਰ ਜਿਹੜੀਆਂ ਸਾਹਿਤ ਵੱਲ ਨੂੰ ਤੁਹਾਡਾ ਕਿਵੇਂ ਖਿੱਚ ਪਈ, ਕਿਵੇਂ ਤੁਸੀਂ ਪਹਿਲੇ ਆ ਲਿਖਤਾਂ ਰਾਹੀਂ, ਇਹ ਤਾਂ ਮੈਨੂੰ ਵੀ ਪਤਾ, ਮੈਂ ਜੇ ਅਖਬਾਰਾਂ ਦਾ ਜ਼ਿਕਰ ਕਰਨ ਲੱਗ ਜਾਵਾਂ, ਰਸਾਲਿਆਂ ਦਾ ਜ਼ਿਕਰ ਕਰਨ ਲੱਗ ਜਾਵਾਂ, ਬਹੁਤ ਵੱਡੀ ਲਿਸਟ ਹੈ ਤੇ ਤੁਹਾਡੇ ਸਾਹਿਤ ਨੂੰ ਤਾਂ ਗਿਣਿਆ ਮਿਣਿਆ ਜਾ ਹੀ ਨਹੀਂ ਸਕਦਾ।
ਹਾਂਜੀ,
ਤੁਹਾਡੀ ਸ਼ੁਰੂਆਤ ਹੈ ਜਿਹੜੀ ਉਹ ਕਦੋਂ ਕੋ ਕਿੱਥੋਂ ਸ਼ੁਰੂ ਹੋਈ?
ਮੈਂ ਇਸ ਸੀਨੀਅਰ ਸੈਕੰਡਰੀ ਸਕੂਲ ਨੌਵੀਂ ਜਮਾਤ ਵਿੱਚ ਪੜ੍ਹਦਾ ਸੀ ਤੇ ਸਾਡੇ ਪੰਜਾਬੀ ਦੇ ਟੀਚਰ ਗਿਆਨੀ ਸ਼ੇਰ ਸਿੰਘ ਸੀਗੇ।
ਜੀ ਜੀ
ਬਹੁਤ ਹੀ ਬੀਬੇ, ਬਹੁਤ ਹੀ ਭਲੇ ਪੁਰਸ਼ ਤੇ ਬਹੁਤ ਹੀ ਲਿਆਕਤ ਵਾਲੇ, ਬਹੁਤ ਹੀ ਹੁਨਰਮੰਦ ਬੰਦੇ ਸੀਗੇ। ਤੇ ਉਹਨਾਂ ਦੀ ਪ੍ਰੇਰਣਾ ਇਸ ਤਰ੍ਹਾਂ ਹੋਈ ਵੀ ਸਾਨੂੰ ਨਮਾਹੀ ਇਮਤਿਹਾਨ ਵਿੱਚ ਉਹਨਾਂ ਨੇ ਇੱਕ ਲੇਖ ਲਿਖਣ ਨੂੰ ਦਿੱਤਾ, ਪੰਜਾਬ ਦੀ ਬੋਲੀ। ਉਹਨਾਂ ਦਿਨਾਂ ਵਿੱਚ ਕੋਈ ਵੀ ਸਹਾਇਕ ਸਮੱਗਰੀ ਨਹੀਂ ਸੀ ਮਿਲਦੀ, ਨਾ ਗਾਈਡਾਂ ਹੁੰਦੀਆਂ ਸੀ, ਨਾ ਕੋਈ ਹੋਰ ਹੁੰਦਾ ਸੀਗਾ।
ਜੀ
ਤੇ ਜਿਹੜੀਆਂ ਟੈਕਸਟ ਬੁੱਕਾਂ ਸੀਗੀਆਂ, ਮੈਂ ਉਹਦੇ ਆਧਾਰ ਤੇ ਆਪਣਾ ਉਹ ਲੇਖ ਲਿਖਿਆ ਪੰਜਾਬ ਦੀ ਬੋਲੀ। ਤੇ ਗਿਆਨੀ ਜੀ ਉਹਨਾਂ ਨੇ ਉਹ ਲੇਖ ਬੜਾ ਪਸੰਦ ਕੀਤਾ।
ਜੀ।
ਜਦੋਂ ਉਹਨਾਂ ਨੇ ਪੇਪਰ ਮਾਰਕ ਕਰਕੇ ਵੰਡਣੇ ਸ਼ੁਰੂ ਕੀਤੇ ਤਾਂ ਮੈਨੂੰ ਕਹਿੰਦੇ ਕਾਕਾ ਖੜਾ ਹੋ ਜਾ।
ਮੈਨੂੰ ਕੋਈ ਡਰ ਜਿਹਾ ਲੱਗਿਆ ਵੀ ਮੇਰੇ ਤੋਂ ਕੋਈ ਗਲਤੀ ਹੋ ਗਈ, ਪਰ ਉਹਨਾਂ ਨੇ ਮੇਰਾ ਲੇਖ ਲਿਖਿਆ, ਉਹਨੇ ਆਪੇ ਪੜ੍ਹਨਾ ਸ਼ੁਰੂ ਕਰ ਦਿੱਤਾ ਤੇ ਉਹਨਾਂ ਨੇ ਮੈਨੂੰ ਬਹੁਤ ਸ਼ਾਬਾਸ਼ ਦਿੱਤੀ, ਕਿਉਂਕਿ ਮੈਂ ਉਹ ਸ਼ੇਖ ਫਰੀਦ ਤੋਂ ਸ਼ੁਰੂ ਕਰਕੇ ਨਾਥ ਜੋਗੀਆਂ ਸ਼ੁਰੂ ਕਰਕੇ ਪੰਜਾਬ ਦੀ ਬੋਲੀ ਦਾ ਇਤਿਹਾਸ, ਮੈਂ ਜਿਵੇਂ ਮੇਰਾ ਦਿਮਾਗ ਸੀ ਉਹਨਾਂ ਦੇ ਬੱਚਿਆਂ ਦਾ ਹੁੰਦਾ, ਜਾਂ ਜਿਵੇਂ ਕੁਦਰਤ ਨੇ ਮੇਰੇ ਅੰਦਰ ਕੋਈ ਗੱਲ ਭਰੀ ਹੋਈ ਸੀਗੀ, ਮੈਂ ਉਹਦੇ ਆਧਾਰ 'ਤੇ ਲੇਖ ਲਿਖਿਆ ਸੀਗਾ। ਉਹਨਾਂ ਨੇ ਬੜਾ ਪਸੰਦ ਕੀਤਾ ਤੇ ਉਹ ਕਹਿੰਦੇ ਵੀ ਮੈਂ ਤੁਹਾਨੂੰ ਚੌਵੀ ਬਟਾ ਪੱਚੀ ਨੰਬਰ ਦਿੰਦਾ ਇਹ ਚੋਂ।
ਜੀ।
ਤੇ ਇਹ ਮੇਰੀ ਖੁਸ਼ਕਿਸਮਤੀ ਸੀਗੀ। ਉਹ ਕਹਿੰਦੇ ਇਹਨਾਂ ਨੇ ਇਹ ਵੀ ਕਿਹਾ ਵੀ ਜੇ ਤੁਸੀਂ ਲਿਖੋਗੇ, ਜੇ ਕਾਕਾ ਤੂੰ ਲਿਖਣ ਦਾ ਅਭਿਆਸ ਕਰੇਗਾ ਤਾਂ ਚੰਗਾ ਲੇਖਕ ਬਣ ਸਕਦਾ। ਬਸ ਇਹ ਉਹਨਾਂ ਦੀ ਪ੍ਰੇਰਨਾ ਸੀਗੀ, ਜਿਸ ਕਰਕੇ ਉਹਨਾਂ ਨੇ ਮੇਰੇ ਹੱਥ ਕਲਮ ਫੜਾ ਦਿੱਤੀ। ਅਗਲੀ ਗੱਲ ਇਹ ਵਾਪਰੀ, ਸੰਤੋਖ ਸਿੰਘ ਧੀਰ ਸਾਡੇ ਰਿਸ਼ਤੇਦਾਰ ਸੀਗੇ, ਉਹਨਾਂ ਨੇ ਬੜੇ ਪੰਜਾਬੀ ਦੇ ਕਹਾਣੀਕਾਰ, ਆਲੋਚਕ ਤੇ ਨਾਵਲਕਾਰ, ਕਵੀ, ਉਹਨਾਂ ਦੀਆਂ ਲਿਖਤਾਂ ਉਹਨਾਂ ਦੇ ਨੇ ਜਾਗਰਤੀ ਰਸਾਲੇ ਵਿੱਚ ਛਪਦੀਆਂ ਸੀ।
ਹਾਂਜੀ ਹਾਂਜੀ, ਵੱਡੇ ਸਾਹਿਤਕਾਰ। ਹਾਂਜੀ
ਜਾਗਰਤੀ ਉੱਨੀ ਸੌ ਚੁਰੰਜਾ ਵਿੱਚ ਸ਼ੁਰੂ ਹੋਇਆ ਸੀ, ਉੱਨੀ ਸੌ ਪਚਵੰਜਾ ਵਿੱਚ ਅੰਬਾਲੇ ਤੋਂ, ਤੇ ਉਹ ਰਸਾਲਾ ਪੜ੍ਹਨ ਨਾਲ ਸਾਨੂੰ ਗਿਆਨੀ ਜੀ ਉਹਨਾਂ ਨੇ ਕੁਛ ਰਸਾਲੇ ਵੀ, ਮੈਗਜ਼ੀਨ ਵੀ ਲਵਾਤੇ, ਉਹਨਾਂ ਨੇ ਗੁਰਬਾਣੀ ਦੇ ਸਾਨੂੰ ਗੁਟਕੇ ਵੀ ਲਵਾਤੇ ਮੇਰੇ ਕੋਲ ਪਾਠ ਕਰਿਆ ਕਰੋ, ਤੇ ਸਾਹਿਤਕ ਰਸਾਲੇ ਵੀ ਸਾਨੂੰ ਉਹਨਾਂ ਨੇ ਲਵਾ ਦਿੱਤੇ।
ਜੀ।
ਬਸ ਉਹ ਮਨ 'ਤੇ ਪ੍ਰਭਾਵ ਹੁੰਦਾ ਗਿਆ। ਕੋਈ ਸੰਤੋਖ ਸਿੰਘ ਧੀਰ ਦਾ ਮੇਰੇ ਮਨ 'ਤੇ ਅਸਰ ਹੋਇਆ ਵੀ ਇੱਕ ਸਾਡੇ ਰਿਸ਼ਤੇਦਾਰ ਐਡੇ ਬੜੇ ਸਾਹਿਤਕਾਰ ਨੇ, ਐਡੇ ਬੜੇ ਵਿਦਵਾਨ ਨੇ, ਤੇ ਉਹਨਾਂ ਦੀਆਂ ਲਿਖਤਾਂ ਨੂੰ ਕੁਛ ਮਨ ਦੇ ਉੱਤੇ ਅਸਰ ਕਰਦੀਆਂ ਗਈਆਂ ਤੇ ਮੈਂ ਇਸ ਪਾਸੇ ਪਹਿਲਾਂ ਕਹਾਣੀ ਲਿਖਣੀ ਸ਼ੁਰੂ ਕੀਤੀ, ਉਸ ਤੋਂ ਬਾਅਦ ਫਿਰ ਗੀਤ ਲਿਖਣੇ ਸ਼ੁਰੂ ਕੀਤੇ, ਫਿਰ ਆਲੋਚਨਾ। ਜਾਣੀ ਇਹ ਮੇਰੀ ਹੁੰਦੇ ਹੁੰਦੇ ਮੇਰੀ ਸਾਹਿਤ ਦੇ ਖੇਤਰ ਦੇ ਚਾਰ ਚਾਰ ਮੇਰੇ ਖੇਤਰ ਨੇ: ਆਲੋਚਨਾ, ਸੰਪਾਦਨਾ, ਅਨੁਵਾਦ ਕਰਨਾ ਤੇ ਉਸ ਤੋਂ ਬਾਅਦ ਮੌਲਿਕ ਰਚਨਾ।
ਜੀ।
ਯਾਨੀ ਇਹਦੇ ਵਿੱਚ ਮੈਂ ਕਿੰਨਾ ਕੁਛ ਖੱਟਿਆ, ਕਿੰਨਾ ਕੁਛ ਲਿਖਿਆ, ਕਿੰਨਾ ਕੁਛ ਪਾਠਕਾਂ ਦੀ ਨਜ਼ਰ ਕੀਤਾ, ਉਹ ਮੈਂ ਲਗਭਗ ਚੌਵੀ ਕਿਤਾਬਾਂ ਹੁਣ ਤੱਕ ਇਹਨਾਂ ਸਾਰੇ ਚਾਰੇ ਸਿਨਫਾਂ ਦੀਆਂ ਚਾਰੇ ਤਰ੍ਹਾਂ ਢੰਗਾਂ ਦੇ ਮੈਂ ਦੇ ਚੁੱਕਿਆ। ਜਿਹਦੇ ਵਿੱਚ ਚਲੋ
ਦਰਸ਼ਕੋ, ਚੌਵੀ ਕਿਤਾਬਾਂ,
ਹਾਂਜੀ,
ਚੌਵੀ, ਦੋ ਦਰਜਨ ਕਿਤਾਬਾਂ ਇਸ ਮਹਾਨ ਸ਼ਖਸੀਅਤ ਨੇ, ਭਰਤ ਜੀ ਉਹਨਾਂ ਨੇ ਪੰਜਾਬੀ ਮਾਂ ਬੋਲੀ ਦੀ ਝੋਲੀ ਵਿੱਚ ਪਾਈਆਂ ਨੇ, ਤੇ ਜਿਹੜੀ ਕਿ ਬਹੁਤ ਵੱਡੀ ਮਾਣ ਵਾਲੀ ਗੱਲ ਆ। ਤੇ ਮਾਸਟਰ ਜੀ, ਜਿਹੜੀ ਤੁਹਾਡੀ ਪਹਿਲੀ ਕਿਤਾਬ ਸੀ ਉਹ ਕਿਹੜੀ ਸੀ ਤੇ ਕਦੋਂ ਆਈ ਹੈ ਜੀ ਉਹ, ਕਿੱਥੇ ਛਪ?
ਇਹ ਉੱਨੀ ਸੌ ਅਠਵੰਜਾ ਦੀ ਗੱਲ ਹੈ ਜੀ। ਮੈਂ ਪਹਿਲਾਂ ਬੇਨਤੀ ਕੀਤੀ, ਮੈਂ ਗੀਤਾਂ ਤੋਂ ਸ਼ੁਰੂ ਕੀਤਾ ਸੀਗਾ, ਗੀਤ ਲਿਖੇ ਪਹਿਲਾਂ।
ਜੀ।
ਗੀਤਾਂ ਦੀ ਮੇਰੀ ਪਹਿਲੀ ਕਿਤਾਬ ਢੋਲ ਸਿਪਾਹੀ ਉੱਨੀ ਸੌ ਅਠਾਹਠ ਵਿੱਚ ਛਪੀ ਸੀ ਤੇ ਇਹਦੀ ਪ੍ਰਕਾਸ਼ਨਾ ਵਿੱਚ ਇਹਦਾ ਮੁੱਖ ਮੰਤਰੀ ਲਿਖਣ ਵਿੱਚ ਸ੍ਰੀ ਸਰਜੀਤ ਖੁਰਸ਼ੀਦੀ, ਉਹ ਵੀ ਤਖਰਾ ਰਹਿਣੇ ਵਾਲੇ ਬੱਬੀ ਜੀ ਦੇ ਪਿੰਡ ਦੇ ਸੀਗੇ, ਉਹਨਾਂ ਦੀ ਬੜੀ ਪ੍ਰੇਰਨਾ ਸੀਗੀ, ਬੜਾ ਉਹਨਾਂ ਦਾ ਹੱਲਾਸ਼ੇਰੀ ਸੀਗੀ ਤੇ ਬੜੀ ਉਹਦੀ ਆਲੋਚਨਾ ਸੀਗੀ।
ਹਾਂ ਜੀ, ਸਰਸ਼ੀ।
ਮੈਨੂੰ ਆਲੋਚਨਾ ਦੇ ਖੇਤਰ ਵਿੱਚ ਉਹਨਾਂ ਨੇ ਪਾਇਆ ਸੀਗਾ। ਕਹਿੰਦੇ ਗੀਤ ਤਾਂ ਲੋਕ ਬਹੁਤ ਲਿਖਣਗੇ, ਕਵਿਤਾਵਾਂ ਵੀ ਲਿਖਣਗੇ, ਕਹਾਣੀ ਵੀ ਲਿਖਣਗੇ, ਪਰ ਸਾਡੇ ਸਾਹਿਤ ਸਾਹਿਬ ਵਿੱਚ ਕੋਈ ਆਲੋਚਨਾ ਨਹੀਂ ਕਰਦਾ। ਤੇ ਉਹਨਾਂ ਨੇ ਮੇਰੇ ਕੋਲ ਨਰੰਗ ਸਿੰਘ ਦਾ, ਦਾ ਇੱਕ ਨਾਵਲ ਛਪਿਆ ਸੀ ਮਿੰਦੋ, ਉਹ ਮੈਨੂੰ ਕਹਿੰਦੇ ਇਹਦੇ ਬਾਰੇ ਆਪਣੇ ਵਿਚਾਰ ਲਿਖ ਕੇ ਲਿਆਓ, ਤੇ ਮੈਂ ਉਹਦੇ ਬਾਰੇ ਆਪਣੀ ਆਲੋਚਨਾ ਲਿਖੀ ਜਾਂ ਜੋ ਮੇਰਾ ਸਮਝ ਸੀ ਉਹਨਾਂ ਦਿਨਾਂ 'ਚ, ਤੇ ਉਹਦੇ ਮੁਤਾਬਕ ਖੁਰਸ਼ੀਦੀ ਜੀ ਨੇ ਉਹਨੂੰ ਆਲੋਚਨਾ ਕੀਤੀ, ਪੜ੍ਹਿਆ ਲਿਖਿਆ ਸਵਾਰਿਆ ਤੇ ਵਧੀਆ ਸਵਾਰ ਕੇ ਉਹ ਲੇਖ ਉਹਨਾਂ ਨੇ ਪੰਜਾਬੀ ਦੁਨੀਆ ਵਿੱਚ ਭਿਜਵਾ ਦਿੱਤਾ।
ਜੀ। ਜਿਵੇਂ ਮੈਂ ਪਹਿਲਾਂ ਕਹਿ ਕੇ ਹਟਿਆ ਜੀ ਬਈ ਪੁਰਾਤਨ ਕਲਮਕਾਰ, ਸਾਹਿਤਕਾਰ ਜਿਹੜੇ ਕਿ ਇੱਕ ਕਲਮ ਦੀ ਬੰਦਗੀ, ਕਲਮ ਦੀ ਤਪੱਸਿਆ ਸੀ। ਹੁਣ ਮਾਸਟਰ ਜੀ ਨੇ ਵਿੱਚੋਂ ਨਾਂ ਲਿਆ ਸ੍ਰੀ ਸਤਿਕਾਰਯੋਗ ਸੁਰਜੀਤ ਖੁਰਸ਼ੀਦੀ ਜੀ, ਤੇ ਬਹੁਤੇ ਜਿਹੜੇ ਸਾਡੇ ਪੁਰਾਣੇ ਦਰਸ਼ਕ ਨੇ, ਨਵਿਆਂ ਵਿੱਚ ਵੀ ਆ, ਸੁਰਜੀਤ ਖੁਰਸ਼ੀਦੀ ਜੀ ਉਹਨਾਂ ਨੂੰ ਚੰਗੀ ਤਰ੍ਹਾਂ ਜਾਣਦੇ ਨੇ। ਤੇ ਮੈਂ ਬੜੇ ਮਾਣ ਨਾਲ ਕਹਿ ਰਿਹਾ ਕਿ ਉਹ ਮਾਛੀਵਾੜਾ ਸਾਹਿਬ ਤੋਂ ਪੰਜ ਛੇ ਕਿਲੋਮੀਟਰ ਦੂਰ ਪੈਂਦੇ ਮੇਰੇ ਪਿੰਡ ਤੱਖਰਾਂ ਦੇ ਜੰਮਪਲ ਸੀ, ਤੇ ਉਹਨਾਂ ਨੇ ਸਾਹਿਤ ਦੇ ਵਿੱਚ ਜੋ ਕੁਝ ਕੀਤਾ, ਇਹ ਦੇਖੋ ਵੀ ਪੱਖ ਜਾ ਕੇ ਕਿੱਥੇ ਜੁੜਦਾ। ਹੁਣ ਸੁਰਜੀਤ ਖੁਰਸ਼ੀਦੀ ਜੀ ਉਹਨਾਂ ਦੀ ਗੱਲ ਹੈ ਤੇ ਮਾਸਟਰ ਜੀ ਉਹਨਾਂ ਦੀ ਸੰਗਤ ਕੀਤੀ ਆ, ਸੰਤੋਖ ਧੀਰ ਜੀ ਉਹਨਾਂ ਦੀ ਗੱਲ ਆ। ਸੋ ਇਹ ਬਹੁਤ ਵਡਮੁੱਲੀਆਂ ਗੱਲਾਂ ਬਾਤਾਂ ਸੀ ਜਿਹੜੀਆਂ ਸ਼ਾਇਦ ਅੱਜ ਦੇ ਇਲੈਕਟ੍ਰੋਨਿਕ ਯੁੱਗ ਦੇ ਵਿੱਚ ਇਹ ਇਹਨਾਂ ਨੂੰ ਨਾ ਸਾਂਭਣ ਦਾ ਯਤਨ ਕਰੀਏ ਤਾਂ ਸਾਡੇ ਸਾਹਮਣੇ ਨਾ ਆਉਂਦੀਆਂ। ਤੇ ਉਸ ਤੋਂ ਬਾਅਦ ਫਿਰ ਅਗਲਾ ਜਿਹੜਾ ਸਾਹਿਤਕ ਸਫ਼ਰ ਆ ਜੀ ਉਹ।
ਮੰਮੀ ਜੀ, ਬੜੀ ਖੁਸ਼ੀ ਦੀ ਗੱਲ ਹੈ ਵੀ ਤੁਸੀਂ ਤੱਖਰਾਂ ਨੂੰ ਬਿਲੋਂਗ ਕਰਦੇ ਹੋ। ਤੱਖਰਾਂ ਪਿੰਡ ਬੜਾ ਸੁਭਾਗਾ ਪਿੰਡ, ਇੱਥੇ ਹੀ M S Randhawa, doctor M S Randhawa ਦਾ ਜਨਮ ਹੋਇਆ, ਉਹਦਾ ਨਾਨਕਾ ਪਿੰਡ ਸੀਗਾ ਜੀ।
ਹਾਂਜੀ
ਇੱਥੇ ਖੁਰਸ਼ੀਦੀ ਜੀ ਨੇ ਆਪਣੀ ਕਲਮ ਚਲਾਈ, ਕਲਮ ਦਾ ਖੇਤਰ ਚੁਣਿਆ ਤੇ ਖੁਰਸ਼ੀਦੀ ਜੀ ਨੇ ਨੇ ਅਸੀਂ ਰਲ ਮਿਲ ਕੇ ਮਾਛੀਵਾੜੇ ਸਾਹਿਤ ਸਭਾ ਉੱਨੀ ਸੌ ਚੌਂਹਠ ਪੈਂਹਠ 'ਚ ਬਣਾਈ, ਜਿਹੜੀ ਹੁਣ ਤੱਕ ਚੱਲਦੀ ਹੈ। ਉਹਦੇ ਬਾਨੀ, ਉਹਦੇ ਸੰਚਾਲਕ ਖੁਰਸ਼ੀਦੀ ਸੀਗੇ ਤੇ ਅਸੀਂ ਉਹਦੇ ਮੁੱਢਲੇ ਮੈਂਬਰ ਹਾਂ। ਤੇ ਹੁਣ ਵੀ ਮੈਂ ਪੰਜਾਬੀ ਸਾਹਿਤ ਸਭਾ ਵਿੱਚ ਮਾਛੀਵਾੜਾ ਵਿੱਚ ਸਰਗਰਮ ਸਰਗਰਮੀ ਨਾਲ ਭਾਗ ਲੈ ਰਹੇ। ਹੁਣ ਵੀ ਅਸੀਂ ਨਵੇਂ, ਸਾਡੀ ਇੱਛਾ ਹੁੰਦੀ ਹੈ ਮੈਂ ਕੋਈ ਨਾ ਕੋਈ ਸਾਡੇ ਜਿਹੜੇ ਇਸ ਟੀਮ ਵਿੱਚ ਲੇਖਕਾਂ ਵਿੱਚ ਕੋਈ ਨਵੇਂ ਬੱਚੇ ਸ਼ਾਮਲ ਹੋਣ। ਮੈਨੂੰ ਇਸ ਗੱਲ ਦੱਸਣ ਵਿੱਚ ਬਹੁਤ ਹੀ ਖੁਸ਼ੀ ਹੁੰਦੀ ਹੈ, ਮੈਂ ਕਿਉਂਕਿ ਮੈਂ ਸਕੂਲ ਮੈਗਜ਼ੀਨ ਵੀ ਕੱਢਦਾ ਰਿਹਾ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ, ਫਿਰ ਦਸ਼ਮੇਸ਼ ਦਰਪਣ, ਫਿਰ ਮੈਂ ਪ੍ਰਾਈਵੇਟ ਅੱਠ ਸਾਲ ਸ਼ਕਤੀ ਸਕੂਲ ਚਲਾਏ ਨੇ, ਉੱਥੇ ਵੀ ਸ਼ਕਤੀ ਮੈਗਜ਼ੀਨ ਕੱਢਿਆ ਸੀਗਾ।
ਜੀ
ਉਹਨਾਂ ਦੀ ਬਦੌਲਤ ਸਾਡੇ ਅੱਗੇ ਤਿੰਨ ਚਾਰ ਬੰਦੇ ਹਜੇ ਆਏ, ਸੁ- ਸੁਖਜੀਤ ਕਹਾਣੀਕਾਰ, ਹਰਬੰਸ ਮਾਛੀਵਾੜਾ, ਟੀ ਲੋਚਨ, ਨਿਰੰਜਨ ਸੂਖਮ ਤੇ ਐਸ ਨਸੀਮ ਵਗੈਰਾ, ਇਹ ਸਾਰੇ ਸਾਡੀ ਸਾਹਿਤ ਸਭਾ ਨਾਲ ਜੁੜੇ ਹੋਏ ਨੇ।
ਹਾਂਜੀ।
ਤੇ
ਜਿਹੜੀ ਜਿਹੜੀ ਤੁਸੀਂ ਸੁਖਜੀਤ ਜੀ ਹੁਣੀ ਚਲੋ ਇੱਥੋਂ ਦੁਨੀਆ ਤੇ ਨਹੀਂ ਰਹੇ, ਆ ਆਪਣੇ ਸੂਖਮ ਜੀ ਉਹਨਾਂ ਦਾ ਨਾਮ ਲਿਆ ਤੁਸੀਂ ਤੇ ਟੀਚਰ ਲੋਚਨ ਦਾ ਨਾਮ ਲਿਆ, ਤੇ ਮਤਲਬ ਕਿ ਵੀ ਇਹ ਜਿਹੜਾ ਸਭ ਪ੍ਰੇਰਣਾ, ਸਭ ਆਸ਼ੀਰਵਾਦ ਆ ਮਾਸਟਰ ਜੀ, ਇਹ ਤੁਹਾਡੇ ਵਧੀਆ ਸਾਹਿਤ ਸਦਕਾ, ਤੁਹਾਡੇ ਥਾਪੜੇ ਸਦਕਾ ਹੀ ਆ ਸਾਨੂੰ ਮਿਲਦਾ ਰਹਿੰਦਾ।
ਹਾਂਜੀ
ਤੇ ਤੁਸੀਂ ਜਿਹੜਾ ਇਹ ਸਾਹਿਤਕ ਰੰਗ ਸਾਰੇ ਮਾਛੀਵਾੜੇ ਵਿੱਚ ਨਹੀਂ, ਤੁਹਾਡਾ ਸਾਹਿਤਕ ਰੰਗ ਪੰਜਾਬ, ਪੰਜਾਬ ਤੋਂ ਇਲਾਵਾ ਭਾਰਤ, ਭਾਰਤ ਤੋਂ ਇਲਾਵਾ ਪਾਕਿਸਤਾਨ ਵਿੱਚ ਵੀ ਹੈ। ਜਿਹੜੀਆਂ ਪਾਕਿਸਤਾਨ ਵਾਲੀਆਂ ਆਲੋਚਨਾ ਦੇ ਪੱਖ ਆ, ਮੈਨੂੰ ਅੱਗੇ ਮੈਂ ਦੇਖ ਕੇ ਗਿਆ ਪਹਿਲਾਂ ਥੋੜਾ ਤੁਸੀਂ ਦੱਸੀ ਜਾਣਕਾਰੀ ਦਿੱਤੀ, ਉਹਦੇ ਬਾਰੇ ਸਾਡੇ ਸਰੋਤਿਆਂ ਨਾਲ ਜ਼ਰੂਰ ਦੱਸੋ।
ਹਾਂਜੀ, ਜਿੱਥੇ ਤੱਕ ਮੇਰੀ ਆਪਣੀ ਰਚਨਾ ਜਾਂ ਮੇਰੇ ਆਪਣੇ ਜਿਹੜੇ ਮੈਂ ਕੋਈ ਦੇਣ ਦੇ ਸਕਾਂ, ਸਾਹਿਤਕ ਦੇਣ ਦਾ ਜ਼ਿਕਰ ਕਰੀਏ ਤਾਂ ਮੈਂ ਬਹੁਪੱਖੀ ਲਿਖਣ ਦੀ ਕੋਸ਼ਿਸ਼ ਕੀਤੀ, ਬਹੁਪੱਖੀ ਸਾਧਨਾ ਸਾਧੀ ਹੈ।
ਜੀ।
ਮੈਂ ਲਿਪੀਆਂਤਰ ਦੇ ਖੇਤਰ ਵਿੱਚ ਪਾਕਿਸਤਾਨ ਦੀਆਂ ਸੱਤ ਅੱਠ ਕਿਤਾਬਾਂ ਲਿਪੀਆਂਤਰ ਕੀਤੀਆਂ ਨੇ, ਜਿਹਨਾਂ ਵਿੱਚੋਂ ਪੰਜਾਬੀ ਸ਼ਾਇਰਾਂ ਤਜ਼ਕਰਾ ਸਾਹਿਤ ਅਕਾਦਮੀ ਲੁਧਿਆਣਾ ਨੇ ਛਾਪਿਆ, ਸੱਤ ਸੌ ਸਫ਼ੇ ਦੀ ਕਿਤਾਬ ਹੈ ਤੇ ਮੌਲਾ ਬਖਸ਼ ਕੁਸ਼ਤਾ ਜੀ ਉਹਦੇ ਮੁੱਖ ਲੇਖਕ ਨੇ, ਮੈਂ ਲਿਪੀਆਂਤਰਕਾਰ ਹਾਂ। ਇਸ ਤਰ੍ਹਾਂ ਮੈਂ ਕੁਸ਼ਤਾ ਜੀ ਦੀ ਗਜ਼ਲਾਂ, ਉਹਨਾਂ ਦੀ ਦੀਵਾਨੇ ਕੁਸ਼ਤਾ ਉੱਨੀ ਸੌ ਤਿੰਨ ਵਿੱਚ ਛਪਿਆ ਸੀਗਾ ਤੇ ਉਹਦੇ ਵਿੱਚ ਉਹਨਾਂ ਦੀ ਗਜ਼ਲਾਂ ਦੀਆਂ ਮੈਨੂੰ ਡੇਢ ਸੌ ਦੇ ਲਗਭਗ ਗਜ਼ਲਾਂ ਮਿਲੀਆਂ। ਮੇਰੇ ਮਨ ਚ ਆਈ ਵੀ ਮੈਂ ਇਹਨਾਂ ਗਜ਼ਲਾਂ ਨੂੰ ਵੱਖਰੀਆਂ ਕਰਕੇ ਪਾਠਕਾਂ ਦੇ ਰੂਬਰੂ ਕਰਾਂ।
ਜੀ।
ਸੋ ਮੈਂ ਉਹ ਗਜ਼ਲਾਂ ਕੁਸ਼ਤਾ ਗਜ਼ਲ ਸੰਗ੍ਰਹਿ ਲਾਹੌਰ ਬੁੱਕ ਸ਼ਾਪ ਨੇ ਛਾਪਿਆ ਤੇ ਉਹਦੀਆਂ ਪੰਜ ਕਾਪੀਆਂ ਹੁਣੇ ਹੁਣੇ ਗੁਰਭਜਨ ਸਿੰਘ ਗਿੱਲ, ਜਿਹੜੇ ਸਾਡੇ ਉਸ ਵੇਲੇ ਪ੍ਰਧਾਨ ਸੀਗੇ ਸਾਹਿਤ ਅਕਾਦਮੀ ਦੇ, ਉਹ ਲਾਹੌਰ ਯਾਤਰਾ ਤੇ ਗਏ ਸੀਗੇ ਤੇ ਉਹਨਾਂ ਦੇ ਹੱਥ ਭੇਜਿਆ ਸੀਗੀਆਂ।
ਹਾਂਜੀ।
ਉਹਨਾਂ ਦਾ ਪੋਤਾ ਮੁਹੰਮਦ ਅਮਜਦ ਭੱਟੀ ਨੂੰ ਉਹਨਾਂ ਨੇ ਭੇਟ ਕਰ ਦਿੱਤੀਆਂ, ਉਹਨੂੰ ਰਿਸੀਵ ਕਰਕੇ ਬੜੇ ਖੁਸ਼ ਹੋਏ, ਉਹਨਾਂ ਦੇ ਮਨ ਨੂੰ ਬੜੀ ਖੁਸ਼ੀ ਖੁਸ਼ੀ ਹੋਈ। ਗਿੱਲ ਜੀ ਨੇ ਦੱਸਿਆ ਵੀ ਮੈਂ ਭਰਤ ਜੀ ਉਹਨਾਂ ਕੋਲ ਸਾਨੂੰ ਅਸੀਂ ਪੰਜਾਬੀ ਸ਼ਾਇਰਾਂ ਦਾ ਤਜ਼ਕਰਾ ਵੀ ਅਨੁਵਾਦ ਕਰਾਇਆ। ਉਹ ਕਹਿਣ ਲੱਗੇ ਹਾਂ ਜੀ, ਤੁਸੀਂ ਮੈਨੂੰ ਪਹਿਲਾਂ ਦੇ ਗਏ ਸੀਗੇ, ਤੁਹਾਡੀ ਉਹ ਕਿਤਾਬ ਮੇਰੇ ਕੋਲ ਪਹੁੰਚ ਗਈ। ਮੈਂ ਭਰਤ ਜੀ ਦੇ ਦੇਣ ਦਾ, ਭਰਤ ਜੀ ਦੇ ਕੀਤੇ ਕੰਮ ਦੀ ਮੈਂ ਪ੍ਰਸ਼ੰਸਾ ਕਰਦਾ ਤੇ ਮੇਰਾ ਮੈਂ ਉਹਨਾਂ ਨੂੰ ਇਹੀ ਆਸ਼ੀਰਵਾਦ ਹੈ, ਇਹੀ ਮੇਰੀ ਦੁਆ ਹੈ ਵੀ ਉਹ ਠੀਕ ਠਾਕ ਰਹਿਣ ਤੇ ਇਸ ਤਰ੍ਹਾਂ ਸਾਡੇ ਦੋਨਾਂ ਪੰਜਾਬਾਂ ਦੀ ਜਿਹੜੇ ਸਾਹਿਤ ਹੈ ਉਹਦੀ ਸਾਂਝ ਇੱਕ ਦੂਜੇ ਨਾਲ ਕਰਦੇ ਰਹਿਣ।
ਦੇਖੋ ਮਾਸਟਰ ਜੀ, ਜਿਹੜਾ ਮੈਂ ਪਾਕਿਸਤਾਨ ਦੀ ਗੱਲ ਛੇੜੀ ਹੈ ਤੇ ਉਹ ਮਗਰਲਾ ਕੰਮ ਸੀ, ਤੇ ਹੁਣ ਜਿਹੜੀ ਤਾਜ਼ਾ ਤੁਸੀਂ ਹਾਲੇ ਮੇਰੇ ਖਿਆਲ ਪਿਛਲੇ ਹਫ਼ਤੇ ਜਿਹੜੀ ਕਾਨਫਰੰਸ ਹੋਈ ਸੀ ਉਹਦੇ ਵਿੱਚ ਆ ਜਿਹੜੇ ਪਹੁੰਚੇ ਤੇ ਉਹ ਉਸ ਕਾਨਫਰੰਸ ਦੌਰਾਨ ਆਪਣੇ ਪੰਜਾਬੀ ਸਾਹਿਤਕਾਰ ਗਏ, ਤੇ ਉਸ ਤੋਂ ਬਾਅਦ ਫਿਰ ਤੁਸੀਂ ਇਹ ਜਿਹੜੀ ਹੁਣ ਕਿਤਾਬ ਦੀ ਗੱਲਬਾਤ ਕੀਤੀ ਹੈ ਤੇ ਉਹ ਵੀ ਉੱਥੇ ਪਹੁੰਚਦੀ ਕੀਤੀ ਹੈ ਗੁਰਭਜਨ ਗਿੱਲ ਜੀ ਹੋਣਾਂ ਰਾਹੀਂ।
ਆ ਜਾ, ਆ ਜਾ।
ਤੇ ਮੈਂ ਦਰਸ਼ਕੋ ਤਾਂ ਇਹ ਗੱਲ ਤੁਹਾਡੇ ਨਾਲ ਸਾਂਝੀ ਕਰ ਰਿਹਾ ਸੀ ਵੀ ਇਹ ਜਿਹੜੇ ਪੁਰਾਣੇ ਸਾਹਿਤਕਾਰ ਨੇ ਸਾਡੇ ਸਤਿਕਾਰਯੋਗ ਮਾਸਟਰ ਭਰਤ ਜੀ ਹੋਣੀ, ਵੀ ਇਹ ਜਿਹੜੀਆਂ ਗੱਲਾਂ ਬਾਤਾਂ ਨੇ, ਬੇਸ਼ੱਕ ਇਹਨਾਂ ਦੀ ਇੰਟਰਵਿਊ ਅਖਬਾਰਾਂ ਦੇ ਵਿੱਚ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਨਾਲ ਭਾਸ਼ਾ ਵਿਭਾਗ ਹੋਰ ਸਾਰੇ ਸਾਰੇ ਕਿਤੇ ਬਹੁਤ ਕੁਝ ਤਰੀਕੇ ਨਾਲ ਸਭ ਕੁਝ ਆ ਰਿਹਾ, ਤੇ ਪਰ ਫਿਰ ਵੀ ਆਹ ਜਿਹੜੀਆਂ ਗੱਲਾਂ ਸੀ ਇਹ ਮੇਰਾ ਖਿਆਲ ਆ ਵੀ ਸ਼ਾਇਦ ਜੇ ਨਾ ਕਰੀਏ ਤਾਂ ਇਹ ਗੱਲਬਾਤ ਆ ਜਿਹੜੀ ਅਧੂਰੀ ਰਹਿਣੀ ਸੀ। ਤੇ ਮੈਂ ਇਹ ਗੱਲ ਬੜੇ ਮਾਣ ਨਾਲ ਕਹਿ ਰਿਹਾ ਕਿ ਸਾਡੇ ਇਤਿਹਾਸਕ ਮਾਛੀਵਾੜਾ ਸਾਹਿਬ ਦੀ ਧਰਤੀ ਜਦੋਂ ਰਘਬੀਰ ਭਰਤ ਹੋਣੀ ਲਿਖਤਾਂ ਨੇ ਜਿਹੜੀਆਂ ਉਹ ਪਾਕਿਸਤਾਨ ਦੇ ਵਿੱਚ, ਜਿਵੇਂ ਹੁਣ ਇਹਨਾਂ ਨੇ ਜ਼ਿਕਰ ਕਰਕੇ ਹਟਿਆ, ਉੱਥੇ ਚਰਚਾ ਹੁੰਦੀ ਆ, ਇਹਦੇ ਨਾਲ ਵੱਡਾ ਮਾਣ ਸਾਡੇ ਲਈ ਕੀ ਹੋਵੇਗਾ। ਤੇ ਉਸ ਤੋਂ ਬਾਅਦ ਮਾਸਟਰ ਜੀ ਹੁਣ ਆਪਾਂ ਆਈਏ, ਤੁਸੀਂ ਚੌਵੀ ਕਿਤਾਬਾਂ ਦੀ ਗੱਲ ਦੱਸਤੀ, ਹੁਣ ਤਾਜੀ ਜਿਹੜੀ ਪਾਕਿਸਤਾਨ ਵਾਲੀ ਉਹ ਵੀ ਦੱਸਤੀ, ਤੇ ਤੁਹਾਡਾ ਜਿਹੜਾ ਲਿਖਣ ਦੀ ਕਲਾ ਜਾਂ ਲਿਖਣ ਦਾ ਜੋ ਵੀ, ਮੈਂ ਜਦੋਂ ਵੀ ਆਉਂਦਾ ਤੁਸੀਂ ਮੈਨੂੰ ਪੜ੍ਹਦੇ ਜਾਂ ਲਿਖਦੇ ਮੰਨਦੇ, ਉਸ ਤੋਂ ਬਾਅਦ ਤੁਸੀਂ ਸਤਿਕਾਰ ਦੇ ਤੌਰ ਤੇ ਜਿਹੜਾ ਤੁਹਾਨੂੰ ਮਿਲਣਾ ਹੁੰਦਾ ਬੜੀ ਵਧੀਆ ਕਿਤਾਬਾਂ ਵੀ ਅਕਸਰ ਦਿੰਦੇ ਰਹਿੰਦੇ ਹੋ। ਹੁਣ ਐਡਾ ਲੰਮਾ ਲੇਖਣਾ ਦਾ ਸਫ਼ਰ ਆ ਜੀ ਤੁਹਾਡਾ, ਇਹਦੇ ਵਿੱਚ ਜਿਹੜੇ ਮਾਣ ਸਨਮਾਨ ਨੇ ਉਹ ਮੈਂ ਗੱਲ ਜ਼ਰੂਰ ਕਰਨੀ ਚਾਹੁੰਦਾ, ਕਿਉਂਕਿ ਸਾਨੂੰ ਵੀ ਪਤਾ ਲੱਗਣਾ ਚਾਹੀਦਾ, ਹਾਲੇ ਕਈ ਗੱਲਾਂ ਸਾਨੂੰ ਵੀ ਚੰਗੀ ਤਰ੍ਹਾਂ ਪਤਾ ਲੱਗਿਆ ਤੇ ਨਾਲ ਹੀ ਸਾਡੇ ਜਿਹੜੇ ਸਰੋਤੇ ਨੇ ਉਹਨਾਂ ਦੇ ਕੋਲ ਵੀ ਇਹ ਗੱਲ ਪੁੱਜਣੀ ਚਾਹੀਦੀ।
ਸਾਹਿਤ ਸਾਧਨਾ ਦੀ ਗੱਲ ਬਾਰੇ ਤੁਸੀਂ ਗੱਲ ਕੀਤੀ ਹੈ ਵੀ ਜਦੋਂ ਮੈਂ ਆਉਣਾ ਤਾਂ ਭਰਤ ਜੀ ਲਿਖਣ ਵਿੱਚ ਲੱਗੇ ਹੁੰਦੇ ਨੇ। ਇਹੀ ਗੱਲ ਮੇਰੇ ਵੀਰ ਤੇਲੂ ਰਾਮ ਕੋਹਾੜਾ ਜੀ ਨੇ, ਉਹਨਾਂ ਨੇ ਮੇਰੀ ਕਿਤਾਬ।
ਹਾਂਜੀ ਸਰ, ਉਹ ਵੀ ਬਹੁਤ ਸਤਿਕਾਰਯੋਗ ਹਸਤੀ ਹੈ ਤੇਲੂ ਰਾਮ ਕੁਹਾੜਾ ਜੀ।
ਹਾਂ, ਬਹੁਤ, ਹਾਂ, ਉਹਨਾਂ ਨੇ ਵੀ ਇਹੀ ਗੱਲ ਲਿਖੀ ਹੈ, ਵਾਰ-ਵਾਰ ਕਈ ਵਾਰ ਲਿਖਿਆ ਵੀ ਜਦੋਂ ਮੈਂ ਭਰਤ ਜੀ ਦੇ ਘਰ ਜਾਂਦਾ ਤਾਂ ਪੜ੍ਹਾਈ ਵਿੱਚ, ਪੜ੍ਹਨ ਲਿਖਣ ਵਿੱਚ ਮਸਰੂਫ ਹੁੰਦੇ ਨੇ, ਕੁਛ ਨਾ ਕੁਛ ਉਹਨਾਂ ਦਾ ਰੁਝੇਵਾਂ ਚੱਲਦਾ ਹੀ ਰਹਿੰਦਾ।
ਜੀ।
ਸੋ ਮੈਂ ਆਪਣੇ ਆਪ ਨੂੰ ਠੀਕ ਸਮਝਦਾ, ਵਾਹਿਗੁਰੂ ਦੀ ਕਿਰਪਾ, ਮੈਂ ਛਿਆਸੀ ਸਾਲ ਦਾ ਆਪਣਾ ਸਫ਼ਰ ਪੂਰਾ ਕਰ ਲਿਆ, ਪਰ ਮੈਨੂੰ ਵਾਹਿਗੁਰੂ ਅਜੇ ਸਮੱਤ ਬਖਸ਼ੀ ਹੋਈ ਹੈ, ਅਜੇ ਮੇਰੀ ਸਮਰੱਥਾ ਹੈਗੀ। ਹੁਣ ਵੀ ਮੈਂ ਕੁਛ ਨਾ ਕੁਛ ਲਿਖਦਾ ਪੜ੍ਹਦਾ ਰਹਿੰਦਾ ਤੇ ਕੁਛ ਨਾ ਕੁਛ ਕੰਮ ਕਰਦਾ ਰਹਿੰਦਾ। ਮਨ 'ਚ ਇਹੀ ਇੱਛਾ ਹੁੰਦੀ ਹੈ ਵੀ ਇਸ ਸੰਸਾਰ ਵਿੱਚ ਆ ਕੇ ਜਸ ਖੱਟੀਏ, ਕੀਰਤੀ ਖੱਟੀਏ, ਆਪਣਾ ਕੋਈ ਚੰਗਾ ਪ੍ਰਭਾਵ ਬੱਚਿਆਂ ਨੂੰ ਦੇ ਜਾਈਏ ਤੇ ਕੁਛ ਨਾ ਕੁਛ ਸਾਡੇ ਪੰਜਾਬੀ ਸਾਹਿਤ ਦੀ ਸੇਵਾ ਹੋ ਸਕੇ। ਤੇ ਇਹ ਬੜੀ ਫਰਕ ਫਖਰ ਵਾਲੀ ਗੱਲ ਹੈ। ਮੈਂ ਅਧਿਆਪਕੀ ਸਫ਼ਰ ਵਿੱਚ ਬਹੁਤ ਆਪਣੇ ਆਪ ਨੂੰ ਸਫਲ ਗਿਣਦਾ, ਕਿਉਂਕਿ ਜਦੋਂ ਅੱਜ ਤੋਂ ਮੇਰੇ ਕੋਲ ਪੰਜਾਹ ਸਾਲ ਚਾਲੀ ਸਾਲ ਪਹਿਲਾਂ ਮੈਂ, ਕਿਉਂਕਿ ਮੇਰਾ ਅਧਿਆਪਕੀ ਸਫ਼ਰ ਉੱਨੀ ਸੌ ਅਠਵੰਜਾ ਸ਼ੁਰੂ ਹੋਇਆ ਸੀ, ਲਗਭਗ ਸਤਾਹਠ ਅਠਾਹਠ ਸਾਲ ਮੈਨੂੰ ਪੜ੍ਹਾਉਂਦੇ ਨੂੰ ਹੋ ਗਏ, ਪੜ੍ਹਾਇਆ, ਮੇਰੀ ਉਮਰ ਇੰਨੀ ਲੰਘ ਚੁੱਕੀ ਹੈ।
ਹਾਂਜੀ
ਤੇ ਉਹਦੇ ਵਿੱਚ ਜਿਹੜੇ ਪੁਰਾਣੇ ਵਿਦਿਆਰਥੀ ਮਿਲਦੇ ਨੇ ਤਾਂ ਬੜਾ ਸਤਿਕਾਰ, ਮਾਣ ਸਤਿਕਾਰ ਦਿੰਦੇ ਨੇ ਤੇ ਮੈਨੂੰ ਉਹ ਬਹੁਤ ਰਜਮਾ ਪਿਆਰ ਦਿੰਦੇ ਨੇ ਤੇ ਮੇਰਾ ਥਾਂ ਬਰ ਥਾਂ ਜਿੱਥੇ ਵੀ ਮੈਂ ਜਾਂਦਾ, ਜਿੱਥੇ ਮੇਰਾ ਸਵਾਗਤ ਕਰਦੇ ਨੇ। ਆਹ ਕੱਲ੍ਹ ਹੀ ਛੱਬੀ ਜਨਵਰੀ ਸੀਗੀ ਤਾਂ ਮੈਨੂੰ ਨਗਰ ਕੌਂਸਲ ਨੇ ਸਨਮਾਨਿਤ ਕੀਤਾ।
ਹਾਂਜੀ ਨਗਰ ਕੌਂਸਲ ਮਾਛੀਵਾੜਾ ਵੱਲੋਂ ਪਿਛਲੀ ਵਾਰ ਵੀ ਇਹਨਾਂ ਨੂੰ ਸਨਮਾਨਿਤ ਕੀਤਾ ਤੇ ਹੁਣ ਵੀ ਸਨਮਾਨਿਤ ਕੀਤਾ। ਤੇ ਮੈਂ ਤਾਂ ਮਾਛੀਵਾੜਾ ਸਾਹਿਬ ਨਾਲ ਸੰਬੰਧਿਤ ਸਰਕਾਰੀ ਗੈਰ ਸਰਕਾਰੀ ਅਦਾਰੇ ਨੇ ਜੋ ਵੀ ਆ, ਇਹੀ ਆ ਵੀ ਜਿੰਨਾ ਸਨਮਾਨ ਸਾਡੇ ਸਤਿਕਾਰਯੋਗ ਭਰਤ ਜੀ ਦਾ ਕੀਤਾ ਜਾਵੇ ਓਨਾ ਥੋੜਾ। ਉਸ ਤੋਂ ਇਲਾਵਾ ਪਿਛਲੇ ਸਮੇਂ ਦੇ ਵਿੱਚ ਜੀ ਜਦੋਂ ਪੰਜਾਬ ਵਿੱਚ ਕਾਂਗਰਸ ਸਰਕਾਰ ਸੀ, ਉਦੋਂ ਕੈਪਟਨ ਅਮਰਿੰਦਰ ਸਿੰਘ ਉਹਨਾਂ ਨੇ ਅਹਿਮ ਜਿਹੜੀਆਂ ਤੁਹਾਡੇ ਵਰਗੀਆਂ ਸ਼ਖਸੀਅਤਾਂ ਸੀ ਉਹਨਾਂ ਨੂੰ ਵੀ ਸਨਮਾਨ ਦਿੱਤਾ, ਤੇ ਤੁਹਾਨੂੰ ਗੁਰੂ ਨਾਨਕ ਦੇਵ ਜੀ ਦੇ ਸਥਾਨ ਸੁਲਤਾਨਪੁਰ ਲੋਧੀ ਦੇ ਵਿੱਚ ਜਿਹੜਾ ਸਨਮਾਨ ਮਿਲਿਆ ਜੀ, ਉਹਦੇ ਬਾਰੇ ਜ਼ਰੂਰ ਦੱਸੋ।
ਆਹ ਬੜੀ ਖੁਸ਼ੀ ਦੀ ਗੱਲ ਹੋਈ, ਤੁਸੀਂ ਬਹੁਤ ਗੱਲ ਮੈਨੂੰ ਭੁੱਲੀ ਬਿਸਰੀ ਯਾਦ ਕਰਾ ਦਿੱਤੀ। ਵੀਹ ਸੌ ਉੱਨੀ ਵਿੱਚ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪੰਜਾਹਵੇਂ
ਤੇ
ਜਨਮ ਪੁਰਬ ਜਾਂ ਪਰਬ ਦੇ ਉੱਤੇ ਉਹਨਾਂ ਨੇ ਪੰਜ ਸੌ ਪੰਜਾਹ ਬੰਦੇ ਚੁਣੇ ਸੀ, ਜਿਨ੍ਹਾਂ ਵਿੱਚ ਮੇਰੀ ਖੁਸ਼ਕਿਸਮਤੀ ਹੈ, ਮੈਨੂੰ ਉਹਨਾਂ ਨੇ ਐਜੂ ਸਿੱਖਿਆ ਦੇ ਖੇਤਰ ਵਿੱਚ ਮੇਰਾ ਨਾਂ ਮੈਨੂੰ ਸਿੱਖਿਆ ਸ਼ਾਸਤਰੀ ਦੇ ਤੌਰ ਤੇ ਸਨਮਾਨਿਤ ਕੀਤਾ।
ਹਾਂਜੀ ਹੂੰ
ਮੈਨੂੰ ਹੈਰਾਨ ਹੋਈ, ਮੇਰਾ ਤਾਂ ਪੱਚੀ ਸਾਲ ਮੈਂ ਰਿਟਾਇਰਮੈਂਟ ਤੋਂ ਹੋ ਗਏ, ਵੀ ਇੰਨੀ ਮਗਰੋਂ ਮੇਰਾ ਨਾਂ ਕਿਵੇਂ ਆ ਗਿਆ। ਮੈਨੂੰ ਇਸ ਗੱਲ ਦੀ ਬੜੀ ਬਹੁਤ ਹੀ ਹੈਰਾਨੀ ਹੋਈ, ਬਹੁਤ ਹੀ ਖੁਸ਼ੀ ਵੀ ਹੋਈ। ਤੇ ਫਿਰ ਮੈਂ ਮੈਨੂੰ ਥੋੜ੍ਹਾ ਜਿਹਾ ਇਸ ਗੱਲ ਦਾ ਲੱਗਿਆ ਕਿਉਂਕਿ ਇਹ ਸੀ I D ਮਹਿਕਮਾ ਸੀਗਾ, ਉਹਨਾਂ ਮੈਨੂੰ ਪੁੱਛ ਪੜਤਾਲ ਪੜਤਾਲ ਵੀ ਕੀਤੀ।
ਜੀ।
ਉੱਥੇ ਮੇਰਾ ਇੱਕ ਖੰਨੇ ਡੀ ਐਸ ਪੀ ਦਫ਼ਤਰ ਲੱਗਿਆ ਸੀ, ਆਪਣਾ ਜਿਹੜਾ ਸੀਨੀਅਰ ਕਲਰਕ ਸੀਗਾ ਜਾਂ ਰੀਡਰ ਸੀਗਾ, ਉਹ ਕਹਿੰਦੇ ਮਾਸਟਰ ਜੀ ਤੁਸੀਂ ਇਹ ਗੱਲ ਚਿੰਤਾ ਨਾ ਲਓ, ਅਸੀਂ ਸਾਰੇ ਕੈਪਟਨ ਸਾਹਿਬ ਦਾ ਵੀ ਅਸੀਂ ਸੀ I D ਕੀਤੀ ਹੈ, ਵੀ ਤੁਸੀਂ ਇਹ ਕੀ ਸਮਝਦੇ? ਮੈਂ ਕਿਹਾ ਯਾਰ ਮੇਰਾ ਨਾਂ ਕਿਵੇਂ ਆ ਗਿਆ, ਮੈਨੂੰ ਕਿਵੇਂ ਚੁਣ ਲਿਆ ਪੱਚੀ ਸਾਲ ਮਗਰੋਂ, ਵੀ ਮੈਨੂੰ ਤਾਂ ਬੜੀ ਹੈਰਾਨੀ ਹੁੰਦੀ ਹੈ, ਵੀ ਮੈਂ ਪਰੇਸ਼ਾਨੀ ਵੀ ਹੁੰਦੀ ਹੈ, ਮੈਨੂੰ ਚਿੰਤਾ ਵੀ ਲੱਗੀ ਹੋਈ ਹੈ।
ਬਿਲਕੁਲ ਜੀ, ਵੱਡੀ ਗੱਲ ਸੀਗੀ। ਹਾਂ,
ਉਹ ਕਹਿੰਦਾ ਸਾਡੀ ਸੀ I D ਮਹਿਕਮਾ ਦਾ ਮਤਲਬ ਕੀ ਹੁੰਦਾ, ਅਸੀਂ ਤੁਹਾਡੇ ਹਰ ਇੱਕ ਬੰਦੇ ਦੀ ਐਕਟੀਵਿਟੀ ਨੋਟ ਕਰਦੇ ਹਾਂ ਵੀ ਤੁਸੀਂ ਕੀ ਕੀਤਾ, ਕੀ ਕਰ ਰਹੇ ਹੋ, ਵੀ ਤੁਹਾਡਾ ਵੀ ਇਹ ਤੁਹਾਡੇ ਜਿਹੜੇ ਕੰਮ ਦੇ ਤੁਹਾਡੇ ਕੰਮ ਦੀ ਪਛਾਣ ਹੋਈ ਹੈ। ਤੁਸੀਂ ਜੋ ਕੰਮ ਕੀਤਾ ਸਿੱਖਿਆ ਦੇ ਖੇਤਰ ਵਿੱਚ, ਸਾਹਿਤ ਦੇ ਖੇਤਰ ਵਿੱਚ, ਉਹ ਬੇਮਿਸਾਲ ਹੈ।
ਤੇ ਇਸ ਦਾ ਤੁਹਾਡਾ ਜਿਹੜਾ ਨਾਂ ਇਹ ਚੁਣਿਆ ਗਿਆ ਤੇ ਮੈਨੂੰ ਇਹ ਮੇਰੀ ਖੁਸ਼ਕਿਸਮਤੀ ਸੀਗੀ ਵੀ ਮੈਂ ਪੰਜ ਸੌ ਪੰਜਾਹ ਬੰਦਿਆਂ ਦੇ ਵਿੱਚ, ਜਿਹਦੇ ਵਿੱਚ ਹੋਰ ਸਾਹਿਤਕਾਰੀ ਵਿੱਚ ਗੁਰਭਜਨ ਗਿੱਲ ਵੀ ਜਾ ਲਿਆ, ਸਰਜੀਤ ਵਣਜਾਰਾ ਨੇ ਵੀ ਸਨਮਾਨਿਤ ਕੀਤਾ ਸੀਗਾ, ਹੋਰ ਬਹੁਤ ਸਾਰੇ ਲੋਕ ਸੀ ਜਿਨ੍ਹਾਂ ਨੂੰ ਵੱਖਰੇ ਵੱਖਰੇ ਖੇਤਰ ਖੇਤਰਾਂ ਵਿੱਚ ਉਹਨਾਂ ਨੇ ਸਨਮਾਨਿਤ ਕੀਤਾ ਤੇ ਮੈਨੂੰ ਉਹਨਾਂ ਨੇ ਸਿੱਖਿਆ ਦੇ ਖੇਤਰ ਵਿੱਚ ਸਿੱਖਿਆ ਸ਼ਾਸਤਰੀ ਦਾ ਸਨਮਾਨ ਦੇ ਕੇ ਮੈਨੂੰ ਉਹਨਾਂ ਨੇ ਨਿਵਾਜਿਆ ਤੇ ਮੈਨੂੰ ਇਸ ਗੱਲ ਦੀ ਖੁਸ਼ੀ ਹੈ।
ਹੁਣ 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 ਇਸ ਦੇ ਵਿੱਚ ਇੱਕ ਗੱਲ ਹੋਰ ਵੀ ਆ ਜੀ, ਸਾਰੇ ਦੇਖਦੇ ਹਾਂ ਆਪਾਂ ਸਾਹਿਤਕਾਰ ਵੀ ਕਿਵੇਂ ਜਿਹੜਾ ਉਹ ਸਾਹਿਤਕਾਰਾਂ ਵੱਲੋਂ, ਚਲੋ ਮੈਂ ਗੱਲ ਤਾਂ ਜੋ ਚੱਲ ਰਹੀ ਆ ਉਹ ਕਰਾਂ ਵੀ ਇਨਾਮ ਲੈਣ ਦਾ ਜੁਗਾੜ ਬਣਾਇਆ ਜਾਂਦਾ, ਚਾਹੇ ਉਹ ਭਾਸ਼ਾ ਵਿਭਾਗ ਵੱਲੋਂ ਹੋਵੇ ਚਾਹੇ ਹੋਰ ਅਦਾਰਿਆਂ ਦੇ ਵੱਲੋਂ ਹੋਵੇ। ਪਰ ਆਹ ਜਿਹੜੀ ਗੱਲ ਮਾਸਟਰ ਜੀ ਉਹਨਾਂ ਨੇ ਦੱਸੀ ਆ ਉਹ ਆਪਣੇ ਆਪ ਦੇ ਵਿੱਚ ਮਾਣ ਹੈ ਕਿ ਇੰਨੇ ਚਿਰ ਬਾਅਦ ਸਰਕਾਰ ਵੱਲੋਂ ਲੱਭ ਕੇ ਇਹਨਾਂ ਨੂੰ ਜਿਹੜਾ ਉਹ ਸਨਮਾਨ ਕੀਤਾ ਗਿਆ। ਤੇ ਉਸ ਤੋਂ ਬਾਅਦ ਮਾਸਟਰ ਜੀ, ਜਿਹੜਾ ਮਾਛੀਵਾੜਾ ਸਾਹਿਬ ਦੀ ਧਰਤੀ ਆ ਆਪਣੀ, ਤੁਹਾਡੀ ਘਰ ਸਾਰਾ ਆਪਣੇ ਜਨਮ ਹੋਇਆ ਤੇ ਕਰਮ ਭੂਮੀ ਆ, ਇੱਥੇ ਵਿੱਦਿਆ, ਇਸ ਦੇ ਉੱਪਰ ਵੀ ਤੁਸੀਂ ਜਿਹੜੀਆਂ ਕਿਤਾਬਾਂ ਲਿਖੀਆਂ ਨੇ ਉਹਦੇ ਬਾਰੇ ਜ਼ਰੂਰ ਜਾਣਕਾਰੀ।
ਹਾਂਜੀ, ਬੜੀ ਖੁਸ਼ੀ ਦੀ ਗੱਲ ਸੀ, ਗੱਲ ਹੋਰ ਵਧੀਆ ਯਾਦ ਕਰਾਤੀ ਸੀਗੇ। ਵੀਹ ਸੌ ਗਿਆਰਾਂ ਦੀ ਗੱਲ ਹੈ ਜੀ, ਬੀਬੀ ਬਲਬੀਰ ਕੌਰ ਡਾਇਰੈਕਟਰ ਸੀਗੇ ਭਾਸ਼ਾ ਵਿਭਾਗ ਦੇ।
ਹਾਂਜੀ,
ਉਹ ਉਹ ਹਰੇਕ ਸਾਲ ਸਰਵੇਖਣ ਪੁਸਤਕਾਂ ਲਿਖਾਉਂਦੇ ਨੇ ਤੇ ਇਹ ਮਾਛੀਵਾੜੇ ਉਹਨੇ ਸਰਵੇਖਣ ਪੁਸਤਕ ਮੈਨੂੰ ਦੇ ਦਿੱਤੀ, ਅਲਾਟ ਕਰ ਦਿੱਤੀ। ਇਸ ਕਰਕੇ ਕਿਉਂਕਿ ਮੈਂ ਇੱਥੇ ਜੰਮਿਆ ਪਲਿਆ, ਮੈਨੂੰ ਮਾਛੀਵਾੜੇ ਇਤਿਹਾਸ ਬਾਰੇ ਪਤਾ ਹੈ, ਮੈਂ ਕੋਈ ਲਿਖਣ ਦਾ ਮੈਨੂੰ ਸ਼ੌਕ ਵੀ ਹੈਗਾ ਤੇ ਮੈਨੂੰ ਸਾਹਿਤਕਾਰੀ ਵੀ ਬਾਰੇ ਜਾਣਦੇ ਸੀਗੇ, ਮੇਰੀ ਸਿੱਖਿਆ ਦੇ ਖੇਤਰ ਵਿੱਚ ਮੇਰੇ ਯੋਗਦਾਨ ਨੂੰ ਭਲੀ ਪ੍ਰਕਾਰ ਜਾਣਦੇ ਸੀ ਤੇ ਉਹਨਾਂ ਨੇ ਮੈਨੂੰ ਇਹ ਕੰਮ ਅਲਾਟ ਕਰ ਦਿੱਤਾ। ਮੈਂ ਮਾਛੀਵਾੜਾ ਸਾਹਿਬ ਦੀ ਕਿਤਾਬ ਲਿਖੀ, ਇਤਿਹਾਸਕ ਕਿਤਾਬ, ਇਤਿਹਾਸਕ ਪੁਸਤਕ ਆ ਉਹ, ਤੇ ਵੀਹ ਸੌ ਗਿਆਰਾਂ ਵਿੱਚ ਇਹ ਕੁਝ ਉਹਨਾਂ ਨੇ ਛਾਪੀਆਂ ਸੀਗੀਆਂ ਜਿਹੜੀਆਂ ਕਿ ਖਤਮ ਹੋ ਗਈਆਂ। ਉਹਦਾ ਦੂਜਾ ਐਡੀਸ਼ਨ, ਬੜਾ ਖੁਸ਼ੀ ਦੀ ਗੱਲ ਹੈ ਵੀ ਇਸ ਸਾਲ ਵੀਹ ਸੌ ਉਹਨਾਂ ਨੇ ਚੌਵੀ ਵਿੱਚ ਇਹਦਾ ਦੁਬਾਰਾ ਐਡੀਸ਼ਨ ਛਪਿਆ, ਜਿਹਦੀ ਉਹਨਾਂ ਨੇ ਤਿੰਨ ਹਜ਼ਾਰ ਪੁਸਤਕ ਛਾਪੀ, ਤਿੰਨ ਹਜ਼ਾਰ ਕਾਪੀ ਛਾਪੀ ਹੈ, ਤਾਂ ਜੋ ਕਿਸੇ ਪਾਠਕ ਸਾਡਾ ਮਾਛੀਵਾੜੇ ਇਤਿਹਾਸ ਬਿਨਾਂ ਪੜ੍ਹੇ ਬਿਨਾਂ ਨਾ ਰਹਿ ਜਾਵੇ। ਤੇ ਬਹੁਤ ਖੁਸ਼ੀ ਦੀ ਗੱਲ ਹੈ। ਤੇ ਮੈਨੂੰ ਉਹਨਾਂ ਨੇ ਪੰਜ ਨਵੰਬਰ ਨੂੰ ਡਾਇਰੈਕਟਰ ਸਰਦਾਰ
ਜਫਰ ਜੀ,
ਜਹਾਂ ਜਫਰ ਸਾਹਿਬ, ਜਸਵੰਤ ਸਿੰਘ ਜਫਰ, ਉਹਨਾਂ ਨੇ ਮੈਨੂੰ ਸਨਮਾਨਿਤ ਕੀਤਾ ਇਸੇ ਪੁਸਤਕ ਉੱਤੇ ਤੇ ਉਹਨਾਂ ਨੇ ਮੈਨੂੰ ਮਾਨ ਸਨਮਾਨ ਦਿੱਤਾ ਤੇ ਪੁਸਤਕ ਰਿਲੀਜ਼ ਕੀਤੀ ਸੀ।
ਜਫਰ ਜੀ
ਸੋ ਕਹਿਣ ਦਾ ਮਤਲਬ ਵੀ ਭਾਸ਼ਾ ਵਿਭਾਗ ਵੱਲੋਂ ਵੀ, ਸਾਹਿਤ ਅਕਾਦਮੀ ਲੁਧਿਆਣਾ ਵੱਲੋਂ ਵੀ, ਹੋਰ ਆਲੇ ਦੁਆਲੇ ਸੰਸਥਾ ਸਾਹਿਤ ਸਭਾ ਰਾਮਪੁਰ, ਸਾਹਿਤ ਸਭਾ ਸਮਰਾਲਾ ਤੇ ਘੋੜਾ ਤੇ ਹਾਂ, ਤੇ ਇਸ ਤਰ੍ਹਾਂ ਮੈਨੂੰ ਜਾਣੀ ਸਹਿ ਸਹਿ ਪੰਜਾਬੀ ਸੱਥ ਬਰਵਾਲੀ, ਲਗਭਗ ਬਾਰਾਂ ਤੇਰਾਂ ਸੰਸਥਾਵਾਂ ਨੇ ਮੈਨੂੰ ਸਨਮਾਨਿਤ ਕੀਤਾ ਸਨਮਾਨਿਤ ਕੀਤਾ।
ਸਮਰਾਲਾ, ਵੱਡੀ ਵੱਡੀ ਲਿਸਟ ਆ ਜੀ ਮਾਨ ਸਨਮਾਨਾਂ ਦੀ। ਹਾਂ ਹਾਂਜੀ,
ਮੈਂ ਆਪਣੀ ਖੁਸ਼ਕਿਸਮਤੀ ਸਮਝਦਾ, ਮੈਂ ਆਪਣੀ ਪ੍ਰਾਪਤੀ ਸਮਝਦਾ, ਮੈਂ ਆਪਣੀ ਸਾਧਨਾ ਨੂੰ ਜਾਰੀ ਰੱਖਣ ਦਾ ਮੈਨੂੰ ਇਹ ਇੱਕ ਵਧੀਆ ਤਰੀਕਾ, ਕਿਉਂਕਿ ਹਰੇਕ ਇਨਸਾਨ ਦੋ ਗੱਲਾਂ ਚਾਹੁੰਦਾ, ਇੱਕ ਤਾਂ ਉਹ ਚਾਹੁੰਦਾ ਵੀ ਮੈਂ ਕੋਈ ਜੇ ਮੇਰੇ ਅੰਦਰ ਪ੍ਰਗਟਾਵਾ ਕਰਾਂ, ਦੂਜੀ ਗੱਲ ਹੈ ਵੀ ਉਹਦੀ ਜੋ ਕੰਮ ਕਰਦਾ ਉਹਨੂੰ ਥੋੜ੍ਹੀ ਜਿਹੀ ਉਹਦੇ ਪ੍ਰਸ਼ੰਸਾ ਵੀ ਹੋਵੇ। ਸੋ ਮੈਨੂੰ
ਦੇਖੋ ਮਾਸਟਰ ਜੀ ਆਪਣਾ ਬੜੇ ਵਧੀਆ ਐਨ ਚੜ੍ਹਦੀ ਕਲਾ ਵਿੱਚ ਲੱਗੇ ਹੋਏ ਨੇ। ਤੇ ਇਹਦੇ ਨਾਲ ਫਿਰ ਜਿਹੜਾ ਪਰਿਵਾਰ ਹੈ ਉਹਦੇ ਵਿੱਚ ਵੀ ਕੁਛ ਨਾ ਕੁਛ ਇਹੋ ਜਿਹੇ ਦੁੱਖ ਨੇ ਜਿਹੜੇ ਇਹਨਾਂ ਨੇ ਆਪਣੇ ਹੰਢਾਏ ਨੇ। ਪਿੱਛੇ ਇਹਨਾਂ ਦੇ ਬਹੁਤ ਹੀ ਇਹੋ ਜਿਹਾ ਸਦਮਾ ਵਾਪਰ ਗਿਆ, ਇਹਨਾਂ ਦੇ ਨੌਜਵਾਨ ਜਿਹੜੇ ਪੁੱਤਰ ਨੇ ਉਹ ਇੱਥੋਂ ਦੁਨੀਆ ਤੋਂ ਚਲਾਨਾ ਕਰਕੇ।
ਹਾਂਜੀ ਹਾਂਜੀ ਹਾਂ।
ਉਸ ਤੋਂ ਬਾਅਦ ਜੀ ਪਿੱਛੇ ਤਕਰੀਬਨ ਦੋ ਤਿੰਨ ਕੁ ਮਹੀਨੇ ਪਹਿਲਾਂ ਸਾਡੇ ਸਤਿਕਾਰਯੋਗ ਮਾਤਾ ਜੀ ਨੇ ਜਿਹੜੇ ਉਹ ਘਰ ਦੇ ਵਿੱਚ ਹੀ ਬੜੇ ਵਧੀਆ ਤਰੀਕੇ ਦੇ ਨਾਲ ਜੋੜੀ ਜਿਵੇਂ ਕਹਿੰਦੇ ਆ ਵੀ ਰਹਿੰਦੇ ਸੀ, ਆਉਂਦੇ ਸੀ ਜਦੇ ਚਾਹ ਦਾ ਕੱਪ ਬਣਨਾ, ਹਾਲੇ ਦਰਵਾਜ਼ੇ 'ਚ ਵੜਨਾ, ਹਾਂ ਪੁੱਤ, ਤੇ ਉਹ ਵੀ ਅਚਾਨਕ ਬਸ ਇਹੋ ਜਿਹੀ ਕਲਾ ਵਰਤੀ ਕਿ ਵਿਹੜੇ ਵਿੱਚ ਹੀ ਡਿੱਗ ਗਏ ਤੇ ਉਹ ਵੀ ਪਿਛਲੇ ਦਿਨਾਂ ਤੋਂ ਚੂਲੇ ਤੋਂ ਕਾਫੀ ਪਰੇਸ਼ਾਨ ਹੁੰਦੇ ਨੇ। ਇੰਨਾ ਕੁਝ ਹੋਣ ਦੇ ਬਾਵਜੂਦ ਵੀ ਜਿਹੜੇ ਮਾਸਟਰ ਜੀ ਉਹਨਾਂ ਦੀ ਕਲਮ ਦਾ ਚੱਲਣਾ ਨਿਰੰਤਰ ਜਾਰੀ ਹੈ ਤੇ ਰੋਜ਼ਾਨਾ ਹੀ ਹੁਣ ਵੀ ਇਹ ਅਖਬਾਰਾਂ ਦੇ ਵਿੱਚ ਜਦੋਂ ਕੁਛ ਨਾ ਕੁਛ ਅਕਸਰ ਛਪਦਾ ਰਹਿੰਦਾ, ਇਹਨਾਂ ਨੂੰ ਕਈ ਵਾਰ ਪਤਾ ਵੀ ਨਹੀਂ ਹੁੰਦਾ, ਮਗਰਲੀ ਕਿਤਾਬ ਦੇ ਵਿੱਚੋਂ ਕੁਛ ਨਾ ਕੁਛ ਸਾਹਮਣੇ ਆ ਜਾਂਦਾ। ਫਿਰ ਜਦੋਂ ਸਰੋਤੇ ਨੇ ਜਿਹੜੇ ਉਹ ਇਹਨਾਂ ਦੇ ਨਾਲ ਦਰਸ਼ਕ ਜੁੜੇ ਹੋਏ ਨੇ ਜਿਹੜੇ ਉਹ ਫੋਨ ਕਾਲ ਕਰਦੇ ਨੇ, ਖੁਦ ਮੈਂ ਵੀ ਇਹਨਾਂ ਨੂੰ ਕਈ ਵਾਰ ਦੱਸਦਾ ਹੁੰਦਾ ਜੀ ਅੱਜ ਆਹ ਛਪਿਆ। ਤੇ ਇਸੇ ਤਰ੍ਹਾਂ ਹੀ ਆ ਜਿਹੜਾ ਇਹਨਾਂ ਦਾ ਕਲਮ ਦਾ ਸਫ਼ਰ ਬਹੁਤ ਵਧੀਆ ਨਿਰੰਤਰ ਚੱਲਦਾ ਹੈ। ਤੇ ਕਾਫੀ ਗੱਲਾਂ ਬਾਤਾਂ ਨੇ ਜਿਹੜੀਆਂ ਉਹ ਤਕਰੀਬਨ ਹੋ ਚੁੱਕੀਆਂ ਨੇ ਤੇ ਉਹ ਜਿਵੇਂ ਹੁਣ ਆਪਾਂ ਹੋਰ ਹੀ ਬਹੁਤਾ ਕੁਝ ਵਿੱਚ ਐਡ ਕਰ ਦਈਏ, ਆਹ ਆਹ ਉਹ ਨਹੀਂ ਕਰਨਾ, ਆਪਾਂ ਨੇ ਸਿੱਧੀ ਗੱਲਬਾਤ ਆ ਜਿਹੜੀ ਇਹੋ ਜਿਹੀ ਸ਼ਖਸੀਅਤ ਤੋਂ ਆਸ਼ੀਰਵਾਦ ਲੈਣ ਦੀ ਉਹ ਗੱਲਬਾਤ ਆ। ਤੇ ਮੈਨੂੰ ਲੱਗਦਾ ਵੀ ਜਿਹੜੇ ਸਰੋਤੇ ਇਸ ਵੇਲੇ ਇਹ ਸਾਡੇ ਸਾਹਿਤਕ ਸ਼ਖਸੀਅਤਾਂ ਪ੍ਰੋਗਰਾਮ ਦੇਖ ਰਹੇ ਨੇ, ਉਹਨਾਂ ਨੂੰ ਮਾਸਟਰ ਜੀ ਨਾਲ ਜਿਹੜੀ ਗੱਲਬਾਤ ਆ ਉਹ ਜ਼ਰੂਰ ਪਸੰਦ ਆਈ ਆਈ ਹੋਊਗੀ। ਤੇ ਮਾਸਟਰ ਜੀ ਹੋਰ ਤੁਸੀਂ ਕੀ ਕਹਿਣਗੇ ਜਾਂਦੇ ਜਾਂਦੇ?
ਮੈਂ ਤਾਂ ਇਹ ਅਰਦਾਸ ਕਰਦਾ ਵੀ ਸਾਡੇ ਆਉਣ ਵਾਲੀ ਪੀੜ੍ਹੀ ਪੀੜ੍ਹੀ ਜਿਹੜੀ ਹੈ, ਜਿਹਦੇ ਵਿੱਚ ਤੁਸੀਂ ਵੀ ਹੈਗੇ, ਉਹ ਸਾਹਿਤ ਨਾਲ ਜੁੜੇ ਰਹਿਣ ਤਾਂ ਜੋ ਸਾਡਾ ਪੰਜਾਬੀ ਸਾਹਿਤ ਦਾ ਨਾਂ ਹੋਰ ਉੱਚਾ ਹੋਵੇ ਤੇ ਜਿਹੜੇ ਸਾਨੂੰ ਲੇਖਕਾਂ ਨੂੰ ਸਾਨੂੰ ਹੋਰ ਹੌਸਲਾ ਮਿਲੇ।
ਜੀ। ਹੂੰ ਜੀ,
ਹਰੇਕ ਲੇਖਕ ਚਾਹੁੰਦਾ ਕਿ ਉਹਦੇ ਪਾਠਕ ਹੋਣ, ਉਹਦੀ ਲਿਖਿਆ ਪਾਠਕਾਂ ਤੱਕ ਜਾਵੇ ਤੇ ਪਾਠਕ ਉਹਦੇ ਵੱਲ ਧਿਆਨ ਦੇਣ।
ਇਹ
ਪਰ ਅੱਜ ਜਿਹੜਾ ਮੀਡੀਆ ਅੱਜ ਕੱਲ੍ਹ ਉਹਦੇ ਥੋੜ੍ਹਾ ਜਿਹਾ ਬੱਚਿਆਂ ਦਾ ਰੁਝਾਨ ਉੱਧਰ ਨੂੰ ਹੋ ਗਿਆ ਤੇ ਜਿਸ ਕਰਕੇ ਸਾਹਿਤ ਨੂੰ ਥੋੜ੍ਹੀ ਜਿਹੀ ਘੱਟ ਇਹਦੀ ਪੜ੍ਹਾਈ, ਸਾਹਿਤ ਦੀ ਪਾਠ ਜਿਹੜਾ ਉਹ ਘੱਟ ਗਿਆ।
ਹਾਂ
ਫਿਰ ਵੀ ਚਲੋ ਮੈਂ ਆਸ਼ਾਵਾਦੀ ਹੈ ਵੀ ਚੰਗੀਆਂ ਰਚਨਾਵਾਂ ਲੋਕ ਕਰਦੇ ਰਹਿਣਗੇ, ਸਾਹਿਤਕਾਰ ਕਰਦੇ ਰਹਿਣਗੇ ਤੇ ਮੇਰੇ ਲਈ ਵੀ ਉਹਨਾਂ ਦਾ ਮਾਰਗ ਮਾਰਗਦਰਸ਼ਨ ਵਧੀਆ। ਸਾਡੇ ਲੇਖਕ ਨੇ, ਮੈਂ ਤਾਂ ਇੱਕ ਨਿਮਾਣਾ ਜਿਹਾ, ਇੱਕ ਨਿਤਾਣਾ ਜਿਹਾ ਬੰਦਾ, ਜਿੰਨੀ ਕੁ ਮੇਰੇ ਤੇ ਹੋ ਸਕਦਾ ਮੈਂ ਕਰ ਰਿਹਾ ਤੇ ਮੈਂ ਕੀਤਾ। ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਜਿਉਂਦੇ ਰਹੋ।
ਤਾਂ ਦਰਸ਼ਕੋ ਇਹਨਾਂ ਦਾ ਆ ਜਿਹੜਾ ਕਮਰੇ ਜਿੱਥੇ ਆਪਾਂ ਬੈਠੇ ਆ ਇਸ ਦੇ ਨਾਲ ਆ ਤੇ ਬਹੁਤ ਖਜ਼ਾਨਾ ਸਾਹਿਤ ਦਾ ਪੁਰਾਣਾ ਸੀ ਤੇ ਇਦਾਂ ਦੀ ਸਬੱਬ ਬਣਿਆ ਤੇ ਉਹ ਸਿਉਂਕ ਪੈ ਗਈ ਤੇ ਸਿਉਂਕ ਪੈਣ ਤੋਂ ਬਾਅਦ ਸਫਾਈ ਵਗੈਰਾ ਹੋਈ, ਉੱਠ ਖੜੋ ਜੀ।
ਹਾਂਜੀ
ਤੇ ਫਿਰ ਵੀ ਆ ਜਿਹੜਾ ਇਹਨਾਂ ਦਾ ਸਾਹਿਤਕ ਖਜ਼ਾਨਾ ਹੈ, ਆ ਦੇਖੋ ਸਾਰਾ ਪੂਰੀ ਤਰ੍ਹਾਂ ਪੁਰਾਤਨ ਜਿਹੜੀਆਂ ਚੀਜ਼ਾਂ ਨੇ ਉਹ ਸਾਰੀਆਂ ਸਾਂਭੀਆਂ ਹੋਈਆਂ ਨੇ ਤੇ ਆਹ ਮਿੱਟੀ ਦਾ ਮਾਣ ਤੇ ਹੋਰ ਜੋ ਜੋ ਵੀ ਮੈਂ ਅਕਸਰ ਆਉਣਾ ਜਾਂਦਾ ਦੇਖਦਾ, ਸਾਰਾ ਕੁਝ ਡਾਇਰੀਆਂ ਨੇ ਜਾਂ ਲਿਖਤਾਂ ਨੇ, ਫੁੱਟ ਨੋਟ ਲਿਖੇ ਹੋਏ ਨੇ, ਹੋਰ ਸਮਾਨ ਆ ਜਿਹੜਾ ਥੱਲੇ ਪਿਆ।
ਹਾਂਜੀ ਹਾਂਜੀ
ਤੇ ਅੱਜ ਇੱਧਰ ਜੀ ਸਾਹਿਤ ਦਾ ਸਾਰਾ ਉਹ ਉਧਰ ਨਾਮ ਸਨਮਾਨ ਨੇ।
ਹਾਂਜੀ, ਇਹ ਮੇਰੀਆਂ ਫਾਈਲਾਂ ਨੇ ਜਿਹੜੀਆਂ ਮੈਂ ਲਿਖ ਲਿਖ ਕੇ ਰੱਖੀਆਂ ਹੋਈਆਂ ਨੇ। ਬਹੁਤ ਸਾਰਾ ਕਿਤਾਬਾਂ ਦਾ ਮੈਟਰ ਛਪਿਆ ਹੋਇਆ, ਬਹੁਤ ਸਾਰਾ ਪਿਆ ਹੈ ਤੇ ਜੇ ਵਾਹਿਗੁਰੂ ਨੇ ਸਮਰੱਥਾ ਬਖਸ਼ੀ ਤਾਂ ਘੱਟੋ ਘੱਟ ਪੰਜ ਛੇ ਕਿਤਾਬਾਂ ਦਾ ਮੈਟਰ ਮੇਰੇ ਕੋਲ ਫਾਈਲਾਂ ਵਿੱਚ ਪਿਆ ਹੈ, ਜਿਹੜਾ ਮੇਰਾ ਸਿੱਟਣ ਨੂੰ ਜੀਅ ਨਹੀਂ ਕਰਦਾ। ਕਈ ਵਾਰ ਮਨ ਚ ਆਉਂਦਾ ਵੀ ਆਹ ਖਾਰਜ ਕਰਦਾ, ਇਹਨੂੰ ਬਾਹਰ ਕੱਢਦਾ ਕਾਗਜ਼, ਪਰ ਨਹੀਂ, ਮੇਰੇ ਤੇ ਕਾਗਜ਼ ਪੰਜਾਹ ਸਾਲ ਦਾ ਸਾਂਭਿਆ, ਉਹ ਸਿੱਟਣ ਨੂੰ ਜੀਅ ਨਹੀਂ ਕਰਦਾ। ਪਤਾ ਨਹੀਂ ਮੇਰੇ ਮਨ ਕਿਹੋ ਜਿਹਾ ਤੇ ਮੈਂ ਇਹ ਚ- ਇਹ ਪਤਾ ਨੀ ਸਾਂਭ ਸਾਂਭ ਰੱਖਿਆ ਹੋਇਆ। ਕਈ ਵਾਰ ਬੱਚੇ ਤੇ ਕਹਿੰਦੇ ਵੀ ਪਾਪਾ ਜੀ ਐਵੇਂ ਹੀ ਹੈ ਕਿ ਤੁਹਾਡੇ ਕੰਮ ਨਹੀਂ ਆਉਣਾ, ਪਰ ਉਹ ਬੱਚਿਆਂ ਦੇ ਆਪਣੇ ਟੇਸਟ ਹੈ। ਮੈਂ ਤਾਂ ਇਹ ਚਾਹੁੰਦਾ ਵੀ ਜਿੰਨਾ ਚਿਰ ਮੇਰੀ ਜ਼ਿੰਦਗੀ ਹੈ ਮੈਂ ਸਾਹਿਤ ਨਾਲ ਜੁੜਿਆ ਰਹਾਂ।
ਹਾਂਜੀ ਹਾਂ, ਇਹ ਤਾਂ ਗੱਲ
ਜੋ ਵੀ ਮੇਰੇ ਤੇ ਤਿਲ ਫੁੱਲ ਹੈ, ਬਹੁਤਾ ਮੈਂ ਇਸ ਗੱਲ ਦਾ ਫਖਰ ਨਹੀਂ ਕਰਦਾ, ਬਹੁਤਾ ਮੈਂ ਇਸ ਗੱਲ ਦਾ ਮਾਣ ਨਹੀਂ ਕਰਦਾ। ਜੋ ਵੀ ਹੈ ਇੱਕ ਨਿਮਾਣੇ ਅਹ, ਪਾਠ ਕੀ ਤਰ੍ਹਾਂ, ਇੱਕ ਨਿਮਾਣੇ ਸਾਧ ਕੀ ਤਰ੍ਹਾਂ ਮੈਂ ਥੋੜ੍ਹਾ ਬਹੁਤਾ ਹੋਰ ਜੁੜਿਆ ਰਹਾਂ। ਵਾਹਿਗੁਰੂ ਮੈਨੂੰ ਸਿਹਤ ਬਖਸ਼ੇ। ਤੁਹਾਡੇ ਬੱਬੀ ਉਹਨਾਂ ਜੀ ਦਾ ਤੇ ਬਾਕੀ ਅੰਮ੍ਰਿਤ ਜੀ ਦਾ, ਦੋਨਾਂ ਬੱਚਿਆਂ ਦਾ ਧੰਨਵਾਦ ਜਿਨ੍ਹਾਂ ਨੇ ਮੈਨੂੰ ਅੱਜ ਇਹ ਸੁਨਹਿਰੀ ਮੌਕਾ ਦਿੱਤਾ ਤੇ ਮੇਰੀ ਜਿਹੜੀ ਕਲਮ ਹੈ ਉਹਨੂੰ ਇਹਨਾਂ ਨੇ ਮਾਣ ਬਖਸ਼ਿਆ। ਧੰਨਵਾਦ।
ਇਹ ਸੀ ਸਾਡੇ ਸਤਿਕਾਰਯੋਗ ਮਾਸਟਰ ਰਘਬੀਰ ਭਰਤ ਜੀ ਹੋਣੀ, ਜਿਨ੍ਹਾਂ ਦੇ ਨਾਲ ਸੰਖੇਪ ਤੋਂ ਸੰਖੇਪ ਗੱਲ ਕਰਨ ਦੀ ਯਤਨ ਕੀਤਾ, ਕਿਉਂਕਿ ਗੱਲਾਂ ਬਾਤਾਂ ਤਾਂ ਬਹੁਤ ਨੇ ਇਹਨਾਂ ਦੇ ਉੱਪਰ, ਤਾਂ ਮੇਰਾ ਖਿਆਲ ਕਿਤਾਬ ਕੀ ਬਹੁਤ ਕੁਝ ਲਿਖਿਆ ਜਾ ਸਕਦਾ, ਪਰ ਜਿੰਨਾ ਕੁ ਮੈਂ ਇਸ ਸ਼ਖਸੀਅਤਾਂ ਕਾਲਮ ਦੇ ਅਧੀਨ ਆਪਣਾ ਫਰਜ਼ ਸਮਝਿਆ, ਜਿੰਨੀ ਕੁ ਮਾਸਟਰ ਜੀ ਉਹਨਾਂ ਨੇ ਬੜੀ ਖੁਸ਼ੀ ਨਵੇਂ ਮਾਹੌਲ ਦੇ ਵਿੱਚ ਗੱਲ ਕੀਤੀ ਹੈ, ਮੈਨੂੰ ਜਾਪਦਾ ਸਾਰੇ ਸਰੋਤਿਆਂ ਨੂੰ, ਦਰਸ਼ਕਾਂ ਨੂੰ ਜ਼ਰੂਰ ਪਸੰਦ ਆਵੇਗੀ। ਤੇ ਮਾਸਟਰ ਜੀ, ਤੁਹਾਡਾ ਇਸੇ ਤਰ੍ਹਾਂ ਸਾਨੂੰ ਆਸ਼ੀਰਵਾਦ ਆ ਜਿਹੜਾ ਮਿਲਦਾ ਰਹੇ। ਸਰੋਤਿਓ, ਅਗਲੀ ਵਾਰ ਫਿਰ ਕਿਸੇ ਅਹਿਮ ਸ਼ਖਸੀਅਤ ਦੇ ਨਾਲ ਤੁਹਾਨੂੰ ਮਿਲਾਵਾਂਗੇ, ਤਦ ਤੱਕ ਦੇ ਲਈ ਦਿਓ ਇਜਾਜ਼ਤ। ਧੰਨਵਾਦ। ਚੰਗਾ ਮਾਸਟਰ ਜੀ।
ਜਿਉਂਦੇ ਰਹੋ। ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਪਿਆਰ, ਬਹੁਤ ਬਹੁਤ ਸਤਿਕਾਰ। ਧੰਨਵਾਦ।